ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਔਖੀ ਆਉਂਦੀ ਹੁੰਦੀ ਹੈ ਬਾਹਰ ਇਹਨੂੰ ਵਜਾ ਮਾਰ।
ਆਇਆ ਪੁੱਤ, ਦੁੱਧ ਪਵਾ ਕੇ ਲਿਆ। ਆ ਜਾ, ਚੱਲ ਗਏ। ਆ ਸ਼ਨੀ, ਆਇਆ, ਦੁੱਧ ਪਵਾ ਕੇ ਲਿਆ ਕੇ ਭੱਜਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੀਰੇ।
ਭੈਣੇ ਛੇਤੀ ਆ ਜਾ ਕਰੋ ਮਾੜਾ ਜਿਹਾ, ਠੰਡ ਬਹੁਤ ਹੈ।
ਛੇਤੀ ਕੀ ਆਇਆ ਕਰੋ। ਆਹੋ ਵੀਰੇ, ਦੁੱਧ ਕਿਹੋ ਜਿਹਾ 2 ਦਿਨ ਹੋ ਗਏ ਪਾ ਕੇ ਜਾਣਾ ਤੂੰ?
ਨਹੀਂ, ਦੁੱਧ ਵਧੀਆ ਹੁੰਦਾ ਭੈਣੇ, ਦੁੱਧ ਨੂੰ ਕੀ ਹੈ?
ਵੀਰੇ, ਪਿਛਲੇ ਹਫਤੇ ਤੋਂ ਨਾ 3-4 ਵਾਰੀ ਦੁੱਧ ਖਰਾਬ ਹੋ ਗਿਆ ਹੈ।
ਕੀ ਗੱਲ ਹੋਈ?
ਪਤਾ
ਇਹਨੂੰ ਅੰਦਰ ਰੱਖਿਆ ਕਰੋ, ਜਵਾਕ ਇਹਦਾ ਕੰਮ ਖਰਾਬ।
ਇਹ ਤਾਂ ਜਦ ਬਾਹਲੀ ਕਰਦਾ ਹੈ।
ਤੇ ਠੰਡ ਕਿੰਨੀ ਹੈ ਦੇਖੋ।
ਇਹ ਬਾਹਰ ਕਦੋਂ ਦਾ ਖੇਡੀ ਜਾਂਦਾ ਹੈ। ਮੈਂ ਕਿਹਾ ਚੱਲ ਜੇ ਦੁੱਧ ਪਵਾਉਣ ਆਉਣਾ, ਮੈਂ ਕਿਹਾ ਚੱਲ ਉਦੋਂ ਲੈ ਜਾਊਂਗੀ ਫੜ ਕੇ।
ਅੱਛਾ।
ਹਾਂਜੀ, ਤੇ ਹਾਂਜੀ ਹਾਂਜੀ।
ਕਿੰਨਾ ਅੱਜ 1.5 ਕਿਲੋ ਹੀ ਹੈ?
ਤੇ ਨਾਲੇ ਨਾ ਆਪਣੇ ਸਧਾਰਨ ਪਾਠ ਆ ਪਰਸੋਂ, ਤੇ 50 ਕਿਲੋ ਦੁੱਧ ਚਾਹੀਦਾ।
ਪਰਸੋਂ ਤੋਂ ਹੋਗਾ?
ਹਾਂਜੀ, ਪਰਸੋਂ ਆ।
ਅੱਛਾ।
ਤੇ ਦੁੱਧ ਇਹ ਨਾ ਹੋਵੇ ਵੀ ਖਰਾਬ ਹੋ ਜੇ, ਦੁੱਧ ਵਧੀਆ ਹੋਣਾ ਚਾਹੀਦਾ।
ਨਹੀਂ ਦੁੱਧ ਭੈਣੇ ਕਿੱਥੋਂ, 15 ਸਾਲ ਹੋ ਗਏ ਤੁਹਾਨੂੰ, 15 ਸਾਲ ਤੋਂ ਜ਼ਿਆਦਾ ਹੋ ਗਏ।
ਪਿਛਲੇ ਹਫ਼ਤੇ ਤੋਂ ਬਾਈ ਬਾਹਲਾ ਖਰਾਬ ਹੁੰਨੇ ਆ ਅਸੀਂ।
ਉਹ ਨਹੀਂ, ਐਵੇਂ ਉਹ ਭਾਂਡੇ ਭੁੰਡੇ 'ਚ ਫਰਕ ਹੁੰਦਾ, ਉਹ ਤੁਹਾਡੇ ਆਪ ਦੇ ਕੋਈ ਧੋ ਧਾ ਲਿਆ ਕਰੋ ਚੱਜ ਨਾਲ।
ਵਧੀਆ ਧੋ ਕੇ ਰੱਖਦੀ ਨਹੀਂ ਮੈਂ ਤਾਂ, ਭਾਂਡਾ ਸੁਕਾ ਕੇ ਰੱਖਦੀ ਨਹੀਂ, ਮੈਨੂੰ ਐ ਹੁੰਦਾ ਵੀ ਦੁੱਧ ਖਰਾਬ ਨਾ ਹੋ ਜੇ।
ਘਰਾਂ ਦਾ ਦੁੱਧ ਹੁੰਦਾ ਭੈਣੇ ਵਧੀਆ, ਮੈਂ ਕਿਹੜਾ ਕੋਈ ਉਹੋ ਜਿਹਾ ਮਾੜਾ ਦੁੱਧ ਲੈ ਕੇ ਆਉਣਾ।
ਨਹੀਂ, ਮੇਰੀ ਗੱਲ ਸੁਣ ਬਾਈ, ਜਿਹੜਾ ਤੂੰ ਪਰਸੋਂ ਪਾ ਕੇ ਜਾਣਾ ਤੇ ਦੁੱਧ 50 ਕਿਲੋ, ਇਹ ਨਾ ਹੋਵੇ ਵੀ ਬੇਇੱਜ਼ਤੀ ਹੋ ਜੇ ਸਾਡੀ, ਵਧੀਆ ਦੁੱਧ ਪਾ ਕੇ ਜਾਣਾ ਤੂੰ।
ਨਹੀਂ, ਤੁਸੀਂ ਆਪਣੇ ਭਾਂਡੇ ਭੁੰਡੇ ਚੱਜ ਨਾਲ ਵੇਖਿਆ ਕਰੋ ਨਾ।
ਵੀ ਭਰਾਵਾ, ਭਾਂਡੇ ਡੇਲੀ ਮੈਂ ਕਹਿੰਦੀ ਮੈਂ ਸਾਫ਼ ਕਰਕੇ ਰੱਖਦੀ ਭਾਂਡਾ, ਹਫਤਾ ਹੋ ਗਿਆ।
ਨਹੀਂ ਨਹੀਂ, ਕੋਈ ਨਹੀਂ, ਭਾਂਡੇ ਭੁੰਡਿਆਂ ਦਾ ਧਿਆਨ ਰੱਖੋ, ਦੁੱਧ ਨਹੀਂ ਮਾੜਾ ਹੁੰਦਾ।
ਤੇ ਨਾਲੇ ਹੋਰ ਗੱਲ ਵੀਰੇ, ਬਾਈ ਨੇ ਤੇਰੇ ਨੇ ਕਿਹਾ ਸੀ, ਕਹਿੰਦਾ ਦੁੱਧ ਚੋਂ ਨਾ ਮੁਸ਼ਕ ਆਉਂਦਾ, ਤਿੰਨ ਚਾਰ ਵਾਰੀ ਉਹਨੇ ਕਿਹਾ ਮੈਨੂੰ ਦੁੱਧ ਗਰਮ ਕਰਕੇ ਦਿੱਤਾ, ਸਮੈਲ ਹੋਰ ਹੀ ਆਉਂਦੀ ਦੁੱਧ ਚ।
ਉਹ ਤਾਂ ਲੋਕ ਫੀਡ ਫੂਡ ਪਾਉਂਦੇ ਆ ਭੈਣੇ, ਉਹ ਚ ਮੈਂ ਕੀ ਕਰ ਸਕਦਾ ਹੁਣ।
ਚੱਲ ਕੋਈ ਨਾ ਫਿਰ ਬਾਈ ਬਣ ਕੇ ਪਰਸੋਂ ਸਾਡੀ ਬੇਇੱਜ਼ਤੀ ਨਾ ਕਰਾ ਦੀ, ਵਧੀਆ ਦੁੱਧ ਲਿਆ ਦੀ।
ਕਿੰਨਾ ਪਾਉਣਾ?
ਪਰਸੋਂ 50 ਕਿਲੋ ਚਾਹੀਦਾ ਸਾਨੂੰ।
ਪਰਸੋਂ ਕਿਸ ਟਾਈਮ ਨੂੰ ਚਾਹੀਦਾ?
7:45 ਵਜੇ ਨੂੰ ਚਾਹੀਦਾ।
ਦੇ ਜੂੰਗਾ।
ਹਾਂ, ਤੇ ਇਹ ਨਾ ਹੋਵੇ ਵੀ ਬਾਈ ਬਣ ਕੇ ਉਹੀ ਗੱਲ ਹੋਵੇ, ਜੇ ਦੁੱਧ ਮਾੜਾ ਮੋਟਾ ਨਾ ਖਰਾਬ ਨਿਕਲਿਆ ਤੇ ਦੁੱਧ ਬੰਦ ਕਰ ਦੇਣਾ ਅਸੀਂ।
ਉਹਨੇ ਦੁੱਧ ਬੰਦ ਕਰਨ ਦੀ ਨੌਬਤ ਨਹੀਂ ਆਉਂਦੀ ਭੈਣੇ, ਮੇਰੇ ਵੱਲੋਂ ਮਾੜਾ ਜਿਹਾ ਆਪਦੇ ਭਾਂਡੇ ਭੁੰਡੇ ਸਹੀ ਰੱਖਿਆ ਕਰੋ, ਠੀਕ ਹੈ?
ਚੱਲ ਠੀਕ ਹੈ ਵੀਰੇ।
ਆਪਣਾ ਨਹੀਂ ਕੰਮ ਹੋਏ ਜਾ।
ਠੀਕ ਹੈ, ਠੀਕ ਹੈ।
ਤੇ ਨਾਲੇ ਪੇਮੈਂਟ ਸੱਚ ਕਰਵਾ ਦਿਓ ਫਿਰ ਪਰਸੋਂ।
ਹਾਂਜੀ ਹਾਂਜੀ, ਕਰਾ ਦਿਆਂਗੇ ਕੋਈ ਨਾ ਸਾਰੇ।
ਠੀਕ ਹੈ, ਪਿਛਲੇ ਵੀ ਜੁੜੇ ਪਏ ਆ ਭੈਣੇ।
ਨਹੀਂ ਨਹੀਂ, ਕੋਈ ਨਾ ਕਰਾ ਦਿਆਂਗੇ।
ਨਖਰੇ ਕਰਦੇ ਆ ਦੱਸ ਦੁੱਧ ਹੁਣ ਤੁਹਾਨੂੰ।
ਦੁੱਧ ਤਾਂ ਇਹ ਆਂਦਾ ਸੀ ਘੱਟੋ ਘੱਟ 100 ਘਰ ਆ ਮੇਰੇ ਲੱਗਿਆ, ਠੀਕ ਹੈ ਨਾ?
ਘਰਾਂ ਤੋਂ ਤਾਂ ਮੇਰੀ ਗੱਲ ਸੁਣ, ਤੂੰ 50 ਘਰਾਂ ਤੋਂ ਪਵਾਉਂਦਾ ਦੁੱਧ, ਇੱਥੇ ਰੋਕ ਲੈ, ਇੱਥੇ ਰੋਕ ਲੈ, ਇਹਨੂੰ ਖੜ ਜਾਂਦੇ, ਖੜ ਜਾਂਦੇ, ਖੜ ਜਾਂਦੇ, ਬੰਦ ਕਰ ਲੈ ਮੋਟਰਸਾਈਕਲ ਬੰਦ।
ਹਾਂ, ਹੁਣੇ ਦੇਣੇ ਆ ਆਪਾਂ। ਕਰਦਾ ਕੀ ਆ ਉਹ ਖੜਾ ਲੱਗ। ਚੁੱਪ ਚੁੱਪ, ਉਹ ਖੜਾ, ਉਹ ਖੜਾ, ਇੱਥੇ ਇੱਥੇ ਰੁਕੋ, ਇੱਥੇ ਇੱਥੇ ਠਹਿਰ ਜਾ ਪਤੰਦਰ ਆ।
ਲਾਈ ਜਾਂਦਾ ਵੀ ਲਾਈ ਜਾਂਦਾ।
2 ਮਿੰਟ ਯਾਰ।
ਇਹ ਸਮੇਂ ਤੇ ਕੀ ਕਰਦਾ ਇਹ?
ਉਹਨੂੰ ਵੀ ਕੀਤਾ ਖਾਲਸੇ ਨੂੰ ਫੋਨ ਤੂੰ ਕੀਤਾ?
ਪੈਸੇ ਪੂਰੇ ਦਿੰਦੇ ਨਹੀਂ ਲੋਕ।
ਚੱਲ ਆਇਆ ਮੇਰਾ ਫੋਨ ਆ।
ਕਰ ਪਤਾ ਕਿੱਥੇ ਆ।
ਪੈਸੇ ਪੂਰੇ ਲੋਕ ਦਿੰਦੇ ਨਹੀਂ, ਅਸਲੀ ਦੁੱਧ ਨਹੀਂ ਮਿਲਦਾ ਸਾਲਾ ਕਿਤੋਂ, ਨਾ ਕੋਈ ਰੇਟ ਦੇ ਕੇ ਰਾਜੀ ਹੈ। ਬਖਸ਼ ਲਈ ਦਾਤਾ, ਕੋਈ ਗੱਲ ਨਹੀਂ, ਬੱਚੇ ਤਾਂ ਪਾਲਣੇ ਹੀ ਹੈ। ਕੋਈ ਇਹਨਾਂ ਤਾਂ ਨਹੀਂ ਸਾਲਾ ਕੋਈ।
ਪਹਿਲਾਂ ਲੋਕਾਂ ਕੋਲ ਸਾਲੀਆਂ ਇੱਕ ਇੱਕ ਘਰੇ 10-10 ਮੱਝਾਂ ਹੁੰਦੀਆਂ ਸੀਗੀਆਂ, ਆਵਾਜ਼ਾਂ ਮਾਰ ਮਾਰ। ਰਿਫਾਈਂਡ ਤਾਂ ਚੰਗਾ ਹੀ ਦਿੱਤਾ ਐਤਕੀ। ਪਹਿਲਾਂ ਆਹ ਪਾ ਦਿਆਂ, ਝੱਗ ਬਣਾਉਣ ਵਾਲਾ ਸਮਾਨ ਪਾਈਏ ਪਹਿਲਾਂ। ਆਹ ਤਾਂ ਬਾਅਦ ਚ ਪਾ ਲੂੰਗਾ। ਅੱਗ ਵੇਖਦੀ ਨਾ ਉਹ ਪਰੇ ਮਰ ਜਾ। ਵਾਹਿਗੁਰੂ ਕੀ ਕਰੀਏ, ਪਹਿਲਾਂ ਵਾਲੀਆਂ ਕਮਾਈਆਂ ਨਹੀਂ ਰਹਿ ਗਈਆਂ ਸਾਲੀਆਂ।
ਆ ਫਿਰਦਾ ਦੱਸ।
ਕੀ ਕਰੀ ਜਾਂਦਾ ਦੱਸ।
ਆ ਵੇ ਕੀ ਕਰਦਾ ਫਿਰਦਾ ਏ।
ਵਿਆਹ ਕੀ ਕਰਦਾ ਇੱਥੇ ਚੜਨਾ ਤੂੰ ਮੱਝਾਂ ਚੋਣਾ?
ਓਏ ਆ ਕੀ ਕਰਦਾ ਫਿਰਦਾ ਓਏ?
ਇਹ ਕੋਈ ਨਹੀਂ ਭੈਣੇ, ਭਾਂਡੇ ਧੋਈ ਜਾਣਾ।
ਭਾਂਡੇ ਕਿਹੜੇ ਧੋਣ ਤੂੰ ਹੈ?
ਕਿਹੜੇ ਭਾਂਡੇ ਧੋਣਾ ਤੂੰ?
ਦਿਖਾ ਤਾ ਆਹ ਭਾਂਡੇ ਧੋਣ ਵਾਲਾ ਸਮਾਨ।
ਨਹੀਂ ਨਹੀਂ, ਭਾਂਡੇ ਧੋਣ ਵਾਲੇ ਭੈਣੇ ਸਾਰਾ ਕਿਹੜਾ।
ਹਾਏ ਵੇ ਥੇ ਹੁਣ ਇਹ ਕੀ ਕਰੀ ਜਾਂਦਾ?
ਆ ਸਾਨੂੰ ਤੂੰ ਜ਼ਹਿਰ ਖਵਾਈ ਜਾਂਦਾ ਸੀ ਓਏ।
ਇਹ ਕੀ ਜ਼ਹਿਰ ਖਵਾਉਂਦਾ?
ਓਏ ਭਾਂਡੇ ਧੋਈ ਜਾਂਦਾ ਯਾਰ, ਧੋ ਕੇ ਫੇਰ ਹੀ ਦੁੱਧ ਪਵਾ ਕੇ ਲਿਆਉਂਗਾ।
ਭਾਂਡੇ ਨਾ ਧੋਈ ਜਾਂਦਾ ਤੂੰ। ਤੇਰੇ ਉਹ ਵੀ ਵੇਖਦੇ ਆ।
ਕੋਈ ਚਾਰ ਪਾਸੇ ਘਰ ਇਹਨੂੰ ਭਾਂਡੇ ਇਹ ਧੋਣ ਉਰੇ ਫੜਾ।
ਮੈਂ ਇੱਕ ਮਿੰਟ ਖਾਲਸੇ ਨੂੰ ਕਹਿਣਾ ਕਿ ਕੀਤਾ
ਹਾਂ ਹਾਂ, ਸਾਨੂੰ ਲਾਇਆ ਸੀ ਫੋਨ ਪੁੱਛ।
ਉਹ ਤਾਂ ਘਰ ਦਾ ਸਮਾਨ ਸੀਗਾ ਥੋੜਾ ਜਿਹਾ ਲੈ ਕੇ ਆਇਆ ਮੈਂ।
ਉਹ ਆਉਂਦਾ ਹੀ ਮੈਨੂੰ ਲੱਗਦਾ ਖਾਲਸਾ।
ਇਹ ਘਰ ਦਾ ਸਮਾਨ ਕਿਹੜਾ ਸੀਗਾ? ਘਰ ਦੇ ਘਰੇ ਵੀ ਆਪਦੇ ਇਹੋ ਜਿਹਾ ਦੁੱਧ ਪਿਉਣਾ ਜਿਹੜੇ ਸਾਨੂੰ ਕਿੰਨੇ ਦਿਨ ਤੋਂ ਫੁੱਦੂ ਬਣਾਈ ਜਾਂਦਾ ਤੂੰ।
ਉਹ ਨਹੀਂ, ਆ ਮੈਂ ਘਰ ਵਾਸਤੇ ਲੈ ਕੇ ਚੱਲਿਆ ਸਮਾਨ ਆ ਤਾਂ ਸਾਰਾ।
ਹਾਂ, ਕਿਉਂ ਧੋਈ ਜਾਂਦਾ?
ਆਹ ਤਾਂ ਧੋਈ ਜਾਂਦਾ ਮੈਂ ਹਜੇ।
ਆਹ ਅੱਧੀ ਕੈਨੀ ਹੈ ਦੁੱਧ।
ਇਹ ਕੋਈ ਨਹੀਂ, ਕੋਈ ਨਹੀਂ, ਆਉਂਦੇ ਖਾਲਸੇ ਨੂੰ ਆਉਂਦੇ, ਠਹਿਰ ਜਾ, ਠਹਿਰ ਜਾ।
ਓਏ ਆਹ ਵੇਖ ਤਾਂ ਲੈ ਭੈਣੇ, ਧੋਈ ਜਾਂਦਾ ਸਰਫ ਨਾਲ ਇਹਨੂੰ ਮੈਂ।
ਨਾ ਨਾ ਨਾ, ਇਹੀ ਰੱਖ ਤੂੰ।
ਐਂ ਰੱਖ ਇੱਕ ਮਿੰਟ, ਖਾਲਸਾ ਵੀ ਆਉਂਦਾ, ਇੱਕ ਮਿੰਟ ਠਹਿਰ ਜਾ। ਇਹਨੂੰ ਕੋਈ ਨਹੀਂ, ਮੈਂ ਦੇਣਾ ਮੈਂ।
ਡਰਮ ਦੂਜੇ ਵੀ ਇਹਦਾ ਚੈੱਕ ਕਰ। ਤੂੰ ਕਿੰਨਿਆਂ ਨੂੰ ਮਾਰੇਗਾ ਹੈ? ਆਪਦਾ ਢਿੱਡ ਤੂੰ ਪੈਸੇ ਨਾਲ ਭਰਨ ਮਾਰਾ ਤੇ ਦੂਜਿਆਂ ਨੂੰ ਤੂੰ ਜ਼ਹਿਰ ਪਿਆਈ ਜਾਂਦਾ।
ਉਹ ਭੈਣੇ ਕਿਉਂ ਬਕਵਾਸ ਕਰੀ ਜਾਂਦੀ, ਦੱਸ ਕਾਹਦੇ ਨਾਲ ਜ਼ਹਿਰ?
ਨਹੀਂ, ਤੂੰ ਐਂ ਦੱਸ ਵੀ ਤੂੰ ਕਿੰਨੇ ਦਿਨ ਹੋ ਗਏ ਆ, ਮੈਂ ਤੈਨੂੰ ਕਹੀ ਨਹੀਂ ਜਾਂਦੀ ਵੀ ਦੁੱਧ ਖਰਾਬ ਆ, ਮੁਸ਼ਕ ਆਉਂਦਾ।
ਡਰਮ ਵੀ ਭਰੇ ਪਏ, ਡਰਮ ਵੀ ਭਰੇ ਪਏ, ਮੈਂ ਦੇਖਿਆ ਵੀ।
ਡਰਮ ਦਾ ਦੁੱਧ ਭਰੇ ਪਿਆ, ਪਵਾ ਕੇ ਲੈਣਾ।
ਨਹੀਂ ਇਹਨਾਂ ਤੋਂ
ਆ ਦੁੱਧ ਦੇ ਨਾ ਬਾਵੇ ਤੂੰ ਸਿਆਪਾ ਜਿਹੜਾ ਦੇਖੀ ਜਾਂਦਾ ਤੂੰ।
ਮੇਰੀ ਗੱਲ ਸੁਣ, ਤੇਰੀ ਅਸੀਂ ਜਾਣਕਾਰੀ ਲੈ ਲਈ 20 ਘਰਾਂ ਦਾ ਤੂੰ ਦੁੱਧ ਪਵਾਉਣਾ ਹੈ ਤੇ 200 ਘਰ ਨੂੰ ਤੂੰ ਦੁੱਧ ਦਿੰਦਾ, ਤੂੰ ਇੰਨੇ ਕਿਹੜਾ ਘਰ ਦੀਆਂ
ਹਾਂ
ਉਹ 20 ਉਹ ਢਾਣੀ ਵਾਲਿਆਂ ਦਾ ਪਹਿਲਾਂ ਉਹਨਾਂ ਕੋਲ
ਮੱਝਾਂ ਚੋਣਾ?
ਉਹ ਰਹਿਣ ਦੇ, ਆ
20 ਮੱਝਾਂ ਢਾਣੀ ਵਾਲਿਆਂ ਕੋਲ, ਪਤਾ ਨਹੀਂ।
ਆਹ ਤੂੰ ਦੱਸ ਵੀ ਕਿਹੜੀ ਢਾਣੀ ਵਾਲਿਆਂ
ਪਿੱਛੇ ਹੀ ਕੀਤਾ ਤੇਰਾ ਸੀ ਹੁਣ।
ਆਹ ਤਾਂ ਧੋਈ ਜਾਂਦਾ ਮੈਂ, ਇਹ ਤਾਂ ਮੈਂ ਧੋਈ ਜਾਂਦਾ ਭੈਣੇ, ਜਿਹੜੇ ਘਰਾਂ ਦੇ ਵਿੱਚੋਂ ਨਹੀਂ ਚੱਕਣਾ।
ਕੋਲ। ਹਾਂ, ਤੂੰ ਲਾ ਫੋਨ, ਲਾ ਉਹਨੂੰ।
ਲੈ ਦੱਸ,
ਹਾਂ,
ਖਾਲਸਾ ਕਿੱਥੇ ਆ?
ਮੈਂ ਤੇ
ਉਹਨਾਂ ਨੂੰ ਵੀ, ਗੁਰਦੁਆਰੇ ਵਾਲਿਆਂ ਨੂੰ, ਮੈਂ ਉਹਨਾਂ ਕੋਲ ਗੱਲ ਕੀਤੀ, ਉਹ ਕਹਿੰਦੇ ਵੀ ਭੈਣੇ ਤੂੰ ਦੁੱਧ ਕੁਆਂਟਲ ਆ, ਤੂੰ ਚੱਕਦੀ
ਆਈ ਖਾਲਸਾ ਇੱਥੇ ਆ, ਫੜਿਆ ਸੀ ਆ ਦੁੱਧ ਹੀ ਆਪਣਾ।
ਮੈਂ ਕਿਹੜਾ ਅੱਜ ਦਾ ਕੰਮ ਕਰਦਾ
ਜਾਨ ਨਹੀਂ ਦੇ।
ਆ ਮੜਾ ਆ ਛੇਤੀ ਆ ਖਾਲਸਾ।
ਯਾਰ, ਹੱਦ ਹੋ ਗਈ।
ਸਾਲ ਹੋ ਗਿਆ ਉਹਨੂੰ ਖੱਜਲ ਖਰਾਬ ਕਰ ਦੋ ਕਿੰਨੇ ਘਰਾਂ ਦਾ।
ਕਹਿੰਦੇ ਜਵਾਕ ਮਾਰਨੇ ਆ ਤੂੰ ਸਾਡੇ।
ਉਹ ਚੱਲ ਤੁਸੀਂ ਤਾਂ ਵਿਹਲੇ ਹੈਗੇ, ਮੈਂ ਤਾਂ ਹੋਰ ਵੀ ਘਰਾਂ 'ਚ ਪਾਉਣਾ ਦੁੱਧ।
ਨਾ ਨਾ, ਅਸੀਂ ਨਹੀਂ ਜਾਣ ਦੇਣਾ।
ਹਾਂ ਠਹਿਰ ਠਹਿਰ, ਖਾਲਸਾ ਵੀ ਹੁੰਦਾ, ਠਹਿਰ ਜਾ, ਠਹਿਰ ਜਾ, ਖਾਲਸਾ ਵੀ ਹੁੰਦਾ, ਤੂੰ ਠਹਿਰ
ਤੂੰ ਉਰੇ ਫੜਾ ਸਮਾਨ, ਫੜ ਕੇ ਸਮਾਨ ਫੜਾ।
ਉਹ ਕੀ ਪੰਗਾ ਹੈਗਾ ਦੱਸ, ਕੋਈ ਗੱਲ ਹੈ ਯਾਰ?
ਜਾ। ਪੰਗਾ ਕਿਉਂ ਨਹੀਂ ਯਾਰ? ਤੂੰ ਰੁਕ ਜਾ, ਰੁਕ ਜਾ, ਠਹਿਰ ਜਾ ਜੇ, ਕੋਈ ਨਹੀਂ ਆਉਣ ਦੇ।
ਕੰਮ ਕਰ ਅੜਿਆ, ਉਰੇ ਫੜਾ। ਹਾਂ, ਤੂੰ ਪਾਸੇ ਹਟ ਕੇ ਖੜ ਜਾ ਇੱਥੇ, ਸਾਈਡ ਤੇ ਖੜ ਜਾ ਬਸ। ਕਿੱਥੇ ਆਉਂਦੇ ਆ ਉਹ?
ਆਈ ਜਾਂਦਾ ਖਾਲਸਾ ਦਾ, ਆ ਗਿਆ, ਇੱਕ ਮਿੰਟ ਚ ਹੀ ਆ ਗਿਆ।
ਤੂੰ ਇਉਂ ਦੱਸ ਵੀ ਇੰਨੇ ਘਰਾਂ ਨੂੰ ਦੁੱਧ ਕਿਵੇਂ ਪੂਰਾ ਕਰਦਾ? 20 ਘਰਾਂ ਤੋਂ ਤੂੰ ਦੁੱਧ ਪਵਾਉਂਦਾ।
ਉਹ ਦੁੱਧ ਮੈਂ ਆਖੀ ਤਾਂ ਜਾਣਾ, ਉਹ ਤਿੰਨ ਘਰ ਦਾ ਢਾਣੀ ਵਾਲਿਆਂ ਦੇ ਹੀ ਆ, ਉਹਨਾਂ ਕੋਲ 20-20 ਮੱਝਾਂ ਗਾਈਆਂ ਉਹਨਾਂ ਕੋਲ।
ਹਾਂ,
ਉਹ ਕੋਈ ਨਹੀਂ, ਸਾਨੂੰ ਅਸੀਂ ਸਾਰੇ ਪੁੱਛ ਕੇ ਆਏ, ਤੇਰੀ ਛਾਣਬੀਣ ਕੀਤੀ ਆ, ਕੋਈ ਨਹੀਂ।
ਦੁੱਧ ਸਾਰੇ ਕੱਢਦਾ ਕਿੰਨਾ ਸਾਰਾ ਅਸੀਂ ਪਤਾ ਲੈ ਕੇ ਫੇਰ ਤੇਰਾ ਮਗਰਾ ਕੀਤਾ ਸੀ ਅੱਜ ਵੀ ਤੂੰ ਕੀ ਲੱਛਣ
ਹਾਂ ਕੀ ਤੇ
ਉਹ
ਕਰਦਾ।
ਸਿਆਪਾ ਪਾਇਆ ਤੂੰ।
ਐਵੇਂ ਰੌਲਾ ਪਾਈ ਜਾਨੀ ਭੈਣੇ ਤੂੰ ਤਾਂ, ਤੇਰਾ ਕਿਹੜਾ ਉਹ ਜਾ, ਤੇਰਾ ਕਿਹੜਾ ਨਹੀਂ ਪਤਾ ਮੈਨੂੰ, ਲਿਆ ਕੇ 150-150 ਦੇ ਸੂਟ ਤੇ 1700-1700 ਦੇ ਵੇਚੀ ਜਾਨੀ ਘਰੇ ਤੂੰ।
ਹਾਂ, ਕਿ ਰੌਲਾ ਨਹੀਂ ਪਾਉਣਾ?
ਉਹ ਮਾਰਦੀ ਤਾਂ ਨਹੀਂ ਤੂੰ, ਮਾਰੀ ਜਾਂਦਾ ਪਤੰਦਰਾ, ਕਮਾਲ ਕਰੀ ਜਾਂਦਾ ਤੂੰ।
ਮਾਰਦੀ ਤਾਂ ਨਹੀਂ ਕਿਸੇ ਨੂੰ। ਪੈਸੇ ਕਮਾਉਣ ਦਾ ਵੀ ਢੰਗ ਹੁੰਦਾ, ਜਿਹੜਾ ਤੂੰ ਲੋਕਾਂ ਦੇ ਸਿਹਤਾਂ ਨਾਲ ਖਿਲਵਾੜ ਕਰਦਾ ਉਹ ਕਿੱਥੇ ਜਾਊ?
ਉਹ ਕਾਹਦਾ ਖਲਵਾੜ ਹੋ ਕੇ ਚੰਗੀ ਭਲੀ ਪਈ ਆ, ਕੀ ਹੋ ਗਿਆ ਤੇਰੀ ਸਿਹਤ ਨੂੰ ਦੱਸ?
ਤੂੰ ਠਹਿਰ ਜਾ, ਠਹਿਰ ਜਾ, ਕੋਈ ਨਹੀਂ।
ਆਹੋ, ਮੈਂ ਚੰਗੀ ਭਲੀ ਪਈ ਤੇ ਜਿਹੜੇ ਪੂਰਾ ਪੂਰਾ ਬੱਚੇ ਦੁੱਧ ਵੱਧ ਪੀਂਦੇ ਉਹ।
ਚੱਲ ਜਾਣ ਦੇ ਮੈਨੂੰ।
ਨਹੀਂ ਨਹੀਂ
ਉਹ ਯਾਰ ਜਾਣ ਦੇ, ਇੱਕ ਮਿੰਟ ਆ ਗਿਆ ਖਾਲਸਾ ਹੀ ਆ ਗਿਆ।
ਉਹ ਯਾਰ ਘਰੇ ਪੋਚੇ ਲਾਉਣ ਵਾਲੇ ਮੈਂ ਆਹ ਫੜਾ ਕੇ, ਉਹ ਫਰਨੈਲ ਫੜਾ ਕੇ ਜਾਣੀ ਘਰੇ।
ਉਹ ਯਾਰ ਤੂੰ ਠਹਿਰ ਜਾ, ਕੋਈ ਨਹੀਂ। ਪੋਚੇ ਵਾਲਾ ਆ ਕੀ ਕਰਦੀ ਪੋਚੇ ਆ? ਤੂੰ ਰਹਿਣ ਦੇ, ਰਹਿਣ ਦੇ ਤੂੰ, ਕੋਈ ਗੱਲ ਨਹੀਂ, ਜਰਾਂਦ ਰੱਖ, ਜਰਾਂਦ ਰੱਖ।
ਨਹੀਂ ਨਹੀਂ ਨਹੀਂ, ਫਰਨੈਲ ਵੇਖ ਲੈ ਕੀ ਇਹਦੇ ਚ, ਫਰੋਲ ਕੇ ਵੀ ਵੇਖ ਲੈ।
ਆਉਣ ਦੇ, ਨਹੀਂ ਖਾਲਸੇ ਨੇ ਸਾਨੂੰ।
ਉਹ ਘਰ ਦਾ ਸਮਾਨ ਲੈ
ਆ ਲੈ, ਆ ਲੈ, ਆ ਲੈ, ਆ ਕੈਮੋ
ਆ ਵੇਖ ਜਰ ਜਰ,
ਯਾਰ, ਕਿਹੜਾ ਜ਼ਹਿਰ ਅੱਜ
ਆਟਾ ਕਿਹੜਾ ਆ?
ਆ ਵੇਖ ਲੈ ਦਾ।
ਸਰਫ। ਓਏ ਓਏ ਓਏ, ਚੱਲ ਸ਼ਰਮ ਕਰ ਲਾ, ਓਏ ਸ਼ਰਮ ਕਰ ਲਾ,
ਸ਼ਰਮ ਕਰ ਕੰਜਰਾ, ਕੰਜਰਾ ਤੂੰ
ਓਹੋ
ਕੰਜਰ ਦਿਆ ਜਮਾ।
ਸ਼ਰਮ ਕਰ।
ਆਉਣ ਦੇ ਖਾਲਸੇ ਨੂੰ, ਠਹਿਰ ਜਾ,
ਕੌਣ ਦੇ? ਹਾਂ, ਇਹਦੀ ਬਾਹ ਫੜ
ਯਾਰ, ਕਿਉਂ ਲੇਟ ਕਰੀ ਜਾਂਦਾ?
ਠਹਿਰ ਜਾ, ਠਹਿਰ ਜਾ, ਠਹਿਰ ਜਾ।
ਜਾਣੇ ਦੇਣਾ ਇਹਨੂੰ।
ਮੈਂ ਨਾ ਵਿਆਹ ਦਾ ਦੁੱਧ ਦੇਣਾ ਯਾਰ, ਕਿਉਂ ਐਂ ਕਰਦੇ ਤੁਸੀਂ ਯਾਰ?
ਉਹਦੀ ਬਾਹ ਚਾਬੀ ਕੱਢ।
ਜਾਣ ਦੇ, ਕਿਉਂ ਮੇਰੇ ਟਾਈਮ
ਨਾ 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 ਭਰਾਵਾ,
ਉਹ ਖਾਲਸਾ ਕਿੱਥੇ ਜੀ? ਆ ਖਾ ਯਾਰ, ਆ ਛੇਤੀ ਆ ਖਾਲਸਾ।
ਆ ਫੜਾ ਮੇਰਾ ਉਹ ਮੈਂ ਸੂਰਜ ਧੱਕਾ ਦੇ ਦੂੰਗਾ ਤੇ ਉਹਨਾਂ ਨੂੰ ਮਰ ਜਾਣਾ।
ਨਹੀਂ ਫੜ ਲੂ
ਹੋਰ ਨਾ ਕੋਈ ਕਰਦੇ ਤੂੰ ਯਾਰ, ਐਵੇਂ ਮਾਰੀ
ਨਹੀਂ
ਇੰਨੇ ਨੂੰ ਤੂੰ ਮਾਰਦਾ ਤੂੰ।
ਜਾਂਦਾ ਭਕਾਈ ਦੱਸ।
ਨਹੀਂ, ਮੇਰਾ ਦੁੱਧ ਨਾ ਲਿਓ, ਉਹਨਾਂ ਨੇ ਜਾਂਦਾ ਤੁਹਾਡਾ ਯਾਰ।
ਉਹ ਆ ਗਿਆ, ਉਹ ਖਾਲਸਾ ਵੀ ਆ ਗਿਆ, ਆ ਗਿਆ, ਠਹਿਰ ਉਹ ਤੂੰ ਠਹਿਰ ਜਾ, ਠਹਿਰ ਜਾ, ਉਹ ਆ ਗਿਆ ਆ
ਇਹ ਫੜਾ ਭੈਣੇ,
ਤੈਨੂੰ ਅਸੀਂ ਪੁੱਟ ਮਾਰਾਂਗੇ ਨਚਰਾ ਕੇ।
ਖਾਲਸਾ। ਹਾਂ ਮਾਰੀ ਜੰਨੀ ਆ ਤੂੰ, ਰੁਕ ਯਾਰ,
3-3 ਮਹੀਨੇ ਪੈਸੇ ਨਹੀਂ ਦਿੰਦੇ।
ਦਿੰਦੇ ਨੀ ਪੈਸੇ ਤਾਂ ਤੈਨੂੰ ਮਿਲ ਜਾਣਗੇ, ਤੇ ਜਿਹੜੀ ਕਿਸੇ ਦੀ ਮੌਤ ਹੋ ਗਈ ਉਹ ਬਾਅਦ।
ਰੁਕ, ਕੋਈ ਨਹੀਂ। ਆ ਜਾ, ਆ ਗਿਆ ਖਾਲਸਾ,
ਉਹ ਘਰ ਦਾ ਸਮਾਨ ਆਖੀ ਜਾਂਦੇ ਕੁੱਤੇ ਨੂੰ।
ਆ ਵੇਖ ਵੇ ਬਾਈ, ਤੂੰ ਇੱਧਰ, ਤੂੰ ਆ ਫਰੋਲ ਕੇ ਵੇਖ ਕੀ ਹਾਲ ਖਵਾਉਂਦਾ ਲੋਕਾਂ ਨੂੰ ਇਹ।
ਆ ਦੇਖ, ਆ ਲੈ, ਆ ਜ਼ਹਿਰ ਆ ਲੈ,
ਉਹ ਤੇਰੀ ਉਹ ਗਾਂ ਨਾ।
ਉਹ ਬਾਈ ਯਾਰ ਖਾਲਸਾ ਗਿਆਨੀ ਜੀ, ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਮੈਂ ਧੋਈ ਜਾਂਦਾ ਸੀਗਾ, ਜਿਹੜਾ ਘਰੋਂ ਚੋਂ ਦੁੱਧ ਪਾਉਣਾ ਹੁੰਦਾ ਨਾ ਛੋਟੇ ਭਾਂਡੇ ਨਾਲ, ਉਹ ਧੋਈ ਜਾਂਦਾ ਮੈਂ।
ਆ ਵੇਖ ਬਾਈ,
ਆ ਲੈ, ਆ ਗਿਆ।
ਬਾਈ ਸੂਰੀਆਂ ਵਿੱਚ ਤੋਂ ਹੁੰਦੇ ਆ ਘਰੇ ਜਾ ਕੇ ਧੋਣਾ
ਯੂਰੀਆ ਨਹੀਂ ਯਾਰ, ਯਾਰ ਨਹੀਂ,
ਓਏ ਇਹ ਤਾਂ ਛਿੱਤਰ ਪਰੇਡ ਕਰ ਮੇਰੀ ਯਾਰ।
ਸਮਾਨ ਵੀ
ਉਹ ਜਾਣਦੇ ਯਾਰ ਮੈਨੂੰ, ਘਰ ਦਾ ਸਮਾਨ ਹੈ ਯਾਰ।
ਉਹ ਯਾਰ ਪਾ ਇੱਕ ਮਿੰਟ ਯਾਰ ਭਾਈ, ਤਾਂ ਲੈਣ ਦੇਖੀ ਆ ਯਾਰ, ਇਹ
ਉਹ ਰੁਕ ਯਾਰ,
ਉਹ ਯਾਰ ਘਰ
ਕਾਲੇ
ਆ ਦੇ ਖਾਲਸਾ,
ਦਾ ਸਮਾਨ ਹੈ ਰਸੋਈ ਦਾ ਯਾਰ।
ਉਹ ਤੇਰੀ ਆ ਤੇ ਆ ਕੀ ਆ, ਆ ਕੀ ਆ?
ਆ ਲੈ। ਹਾਂ ਆ ਕੈਮੀਕਲ ਆ ਸਾਰਾ ਕੁਝ ਆ ਲੈ,
ਉਹ ਯਾਰ ਰਿਫਾਈਂਡ ਕਰ ਗਈ ਹੈ ਯਾਰ,
ਪਹਿਲਾਂ ਮੈਂ ਕੋਈ ਡਰਮ ਧੋਦਾ ਹੁੰਦਾ ਬਾਈ ਯਾਰ, ਤੇਰੀ ਹੱਥ ਹੋ ਗਈ ਯਾਰ
ਆ ਲੈ, ਆ ਦੇ,
ਉਹ ਧੋਈ ਜਾਂਦਾ ਯਾਰ, ਆ ਵੇਖ ਧੋਈ
ਤੇਰੀ।
ਆ ਲੈ,
ਉਹ ਕਹਿੰਦਾ ਸਾਡੇ 4-5 ਘਰਾਂ ਦੇ ਸਾਡੇ
ਜਾਂਦਾ ਯਾਰ ਮੈਂ।
ਤੇ ਆ
ਦੁੱਧ ਲੱਗਿਆ, ਅਸੀਂ ਤਾਂ ਧਾਰਮਿਕ ਸਥਾਨ ਤੇ ਦੁੱਧ ਲਿਜਾ ਕੇ ਜਾਂਦੇ ਆ, ਤੂੰ 25-30 ਕਿਲੋ ਦੁੱਧ ਲੈਂਦੇ ਆ ਤਾਂ ਦੂਜੇ ਤੀਜੇ ਦਿਨ ਹੱਥ ਹੋ ਗਈ ਯਾਰ ਬਾਈ
ਇਹ ਮਾਰਦਾ ਹੈ ਬੰਦੇ ਦਾ।
ਮਾਰਦਾ ਦੱਸ,
ਯਾਰ।
ਯਾਰ ਕਿਉਂ ਭਕਾਈ ਕਰੀ ਜਾਂਦੇ ਯਾਰ, ਐਵੇਂ ਤੁਸੀਂ ਚੰਗੇ ਸਿਆਣੇ ਬਣੇ
ਓਏ ਅਸੀਂ ਭਰਾਵੋ 40-50 ਕਿਲੋ ਦੁੱਧ ਦੇ ਵਿੱਚ ਹਜੇ ਰਲਾ ਦਿੰਨੇ, ਜੇ ਨਾ ਉਵੇਂ ਪਿਆ ਦਈਏ ਨਾ ਲੋਕਾਂ ਨੂੰ, ਉਹ ਮਰ ਜਾਂਦਾ ਕੋਈ ਨਾ ਕੋਈ ਹੁਣ ਨੂੰ।
ਜ਼ਹਿਰ ਹੀ ਵਿੱਚ ਹੀ ਜਾਂਦਾ ਯਾਰ, ਤੂੰ ਕਮਾਲ ਕਰੀ ਜਾਂਦਾ ਯਾਰ ਤੂੰ ਅੱਜ ਦੇ।
ਯਾਰ ਅਸੀਂ ਅੱਜ ਦੇ ਪਾਉਣੇ ਯਾਰ, ਸਾਨੂੰ 15-20 ਸਾਲ ਹੋ ਗਏ ਕੰਮ ਕਰਦੇ।
ਉਹ ਝੱਗ ਪਈ ਪਈ ਆਵੇ ਲਾ ਕੀ ਆ
ਆ ਲੈ,
ਆ ਵੇਖ ਬਾਈ,
ਸੱਦ ਕੋਈ
ਇਹ ਘਰ ਯਾਰ, ਉਹ ਤਾਂ ਮੈਂ ਧੋਈ ਜਾਂਦਾ।
ਇੱਧਰ ਤੋਂ
ਇਹ ਤਾਂ ਕੁਛ ਨਹੀਂ ਘਰ, ਇਹ ਤਾਂ ਘਰ ਵਾਸਤੇ ਆ।
ਆ ਇਹਨਾਂ ਨੂੰ ਪੁੱਛ ਜਾਂਦੇ ਹੁੰਦੇ ਬਾਈ ਯਾਰ, ਉਹਨੇ ਕੋਈ ਵੇਖਣ ਦੇ ਯਾਰ।
ਉਹ ਕਹਿੰਦੇ ਜੀ ਘਰ ਵਾਸਤੇ ਆ ਤਾਂ
ਆ ਦੇ ਦੇ ਖਾਲਸਾ, ਲੈ
ਆਹ ਸਾਰਾ ਗੰਦ ਪਹਿਲਾਂ ਖਵਾਈ ਜਾਂਦੇ ਆ।
ਇਹ ਤਾਂ ਘਰ ਵਾਸਤੇ ਆ ਗਿਆਨੀ ਜੀ, ਉਹ ਲੈ ਕੇ ਚੱਲਿਆ ਸੀਗਾ ਮੈਂ।
ਕੱਲ ਪਰਸੋਂ ਮੈਨੂੰ ਬੁੜੀਆਂ ਆਂਦੀਆਂ ਵੀ ਇਹ ਦੁੱਧ ਕੀ ਹੋ ਗਿਆ, ਦੁੱਧ ਸਾਰਾ ਜੰਮ ਗਿਆ ਯਾਰ।
ਉਹ ਨਹੀਂ ਦੁੱਧ ਜੰਮਦਾ ਯਾਰ, ਤੁਹਾਡੇ ਆਪਦੇ ਯਾਰ ਤੁਹਾਡੇ
ਆਹੀ ਕੰਮ ਆ ਇਹਨਾਂ ਦੇ ਹੋਰ ਤੇ।
ਹੋਰ ਕੀ ਹੈ ਯਾਰ,
ਭਾਂਡਿਆਂ 'ਚ ਨੁਕਸ ਹੋ ਗਿਆ ਯਾਰ, ਮੈਂ ਕਿੱਥੋਂ ਦੱਸ ਸਕਦੇ ਵੀ ਤੁਹਾਡੇ
ਉਹ ਹੱਦ ਹੋ ਗਈ ਭਰਾਵਾ, ਤੂੰ ਤਾਂ ਜਮਾ ਮਾਰ ਦੇਂਗਾ ਸਾਡਾ ਟੱਬਰ।
ਯਾਰ ਕਾਹਦੇ ਨਾਲ ਮਾਰ ਦਿੱਤਾ?
ਸਰ ਦੁਨੀਆ ਮਰੂਗੀ ਜਿਹੜਾ ਆਉਂਦੀ ਹੈ, ਸੰਗਤ ਆਉਂਦੀ ਹੈ
ਕੇ ਕਮਾਲ ਹੋ ਗਈ ਆ, ਵੇਖ ਲਓ ਦੁੱਧ ਨਕਲੀ ਬਣਾਈ
ਤੁਸੀਂ ਨਾ ਲਿਆ ਕਰੋ ਦੁੱਧ ਯਾਰ ਬਸ।
ਯਾਰ। ਐ ਤੂੰ ਬਾਈ ਯਾਰ ਫੋਨ ਕਰ ਯਾਰ,
ਨਾ ਲਿਆ ਜਾਓਗੇ ਯਾਰ, ਟੈਂਡਰ ਬੰਦਿਆਂ ਨੂੰ ਸੱਦੋ।
ਐ ਨਹੀਂ ਛੱਡਣਾ ਵੀਰ ਜੀ, ਤੂੰ ਲਾ ਫੋਨ, ਫੋਨ ਲਾ, ਸੈਂਪਲ ਭਰਾ ਇਹਨਾਂ ਤੋਂ।
ਹਾਂ, ਮੈਂ ਉਹ ਸੈਂਪਲ ਮੈਂ ਜਾਣਦਾ ਇੰਸਪੈਕਟਰ,
ਉਹ ਲਿਖ ਕੇ ਭਰੇ ਹੁੰਦੇ ਸੈਂਪਲ ਇਹ ਤਾਂ ਸੈਂਪਲ ਨੂੰ ਹੋ ਗਿਆ ਫੇਰ ਕਿਹੜਾ।
ਲਾ ਲਾ ਫੋਨ ਲਾ, ਤੂੰ ਲਾ ਲਾ। ਨਹੀਂ ਨਹੀਂ, ਤੂੰ ਰੁਕ ਜਾ, ਨਹੀਂ ਨਹੀਂ, ਹੁਣ ਜਾਣ ਨਹੀਂ ਦੇਣਾ ਤੈਨੂੰ।
ਇਹਨੂੰ ਜਾਣ ਨਹੀਂ ਦੇਣਾ ਬਾਈ, ਫੜ ਲਓ ਇਹਨੂੰ,
ਨਾ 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 ਨਾ
ਤੁਸੀਂ ਰੱਖ ਲਓ ਯਾਰ।
ਇਸ ਦੁੱਧ ਦਾ ਕਰ
ਯਾਰ, ਆ ਜਾਨਾ ਕਿੱਧਰ ਆ ਤੂੰ ਯਾਰ? ਕਮਾਲ ਕਰੀ ਜਾਂਦਾ ਤੂੰ।
ਇੱਥੇ ਖੜ, ਇੱਥੇ ਖੜ ਬੰਦਿਆਂ ਨੂੰ
ਫੜੋ ਫੜੋ, ਕਮਾਲ ਹੋ ਗਈ ਤੇਰੀ।
ਆ ਜਾਨਾ ਕਿੱਧਰ ਤੂੰ?
ਤੂੰ ਲਾ ਬਾਈ ਫੋਨ।
ਫੋਨ ਲਾ ਬਾਈ ਯਾਰ।
ਉਹ ਭੈਣੇ ਤੂੰ ਨਾ ਹੱਥ ਲਾ ਮੁੜ ਕੇ ਬੁੜੀਆਂ ਵਾਲਾ ਕੇਸ,
ਨਹੀਂ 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 ਨਹੀਂ,
ਮੈਂ ਕੋਈ ਨਾ, ਮੈਂ
ਐਵੇਂ ਬੁੜੀਆਂ ਵਾਲਾ ਕੇਸ ਪੈ ਗਿਆ ਤੁਹਾਡਾ ਮੁੜ ਕੇ।
ਜਾਨਾ ਕਿੱਧਰ?
ਦੁੱਧ ਵਾਲਾ ਫੜਿਆ ਮੌਕੇ ਤੇ ਨਕਲੀ ਦੁੱਧ ਬਣਾਉਂਦਾ।
ਹਾਂ
ਇੱਥੇ ਆਇਓ ਮਾੜਾ ਜਿਹਾ, ਜਲਦੀ ਆਇਓ।
ਆ ਲੈ ਲੈ ਜੇ ਚੱਕ ਕੇ ਪਾਸੇ
ਹਾਂ, ਨਹੀਂ ਨਹੀਂ ਨਹੀਂ,
ਆਪਣੇ ਸੂਏ ਤੇ ਆ ਜਾਓ ਜੀ ਉੱਥੇ।
ਉਹ ਛੱਡ ਦੇ ਮੇਰੇ ਕੋਲ।
ਇੱਥੇ ਰੱਖ ਤੂੰ, ਕੋਈ ਨਹੀਂ ਕੋਈ ਨਹੀਂ, ਆਉਣ
ਹਾਂ,
ਉਹ ਯਾਰ ਮੇਰੇ ਕੋਲ
ਦੇ।
ਨਹੀਂ, ਸਾਈਡ ਤੇ ਰੱਖਦੀ ਆ।
ਨਹੀਂ ਨਹੀਂ ਯਾਰ, ਕਮਾਲ ਕਰੀ ਜਾਂਦਾ ਤੂੰ, ਰੁਕ।
ਕੀ ਆ?
ਹਾਂ, ਇੱਥੇ ਰੱਖ, ਕੋਈ ਨਹੀਂ।
ਚੰਗੇ ਭਲੇ ਬੰਦਿਆਂ ਨੂੰ ਵੀ ਬਦਨਾਮ ਕਰੀ ਜਾਂਦੇ ਹੋ ਯਾਰ।
ਓ ਯਾਰ ਤੂੰ ਠਹਿਰ ਜਾ।
ਨਹੀਂ, ਉਹ ਜਿਹੜਾ ਇੰਨਾ ਦੁੱਧ 50 ਕਿਲੋ ਦੁੱਧ ਤੇ ਕਿਵੇਂ 2 ਕੁਇੰਟਲ ਚ ਪਾ ਕੇ
ਕਮਾਲ ਹੋ ਗਈ ਤੇਰੀ ਯਾਰ, ਸਾਡੇ ਤਾਂ ਧਾਰਮਿਕ ਸਥਾਨ ਤੇ ਅਸੀਂ ਤਾਂ ਭੈਣੇ ਦਾ 50-50 ਕਿਲੋ
ਸਾਰਾ ਦੂਜਿਆਂ ਨੂੰ
ਉਹ ਯਾਰ ਮੈਂ ਮਾੜਾ ਤਾਂ ਨਹੀਂ ਵੇਚ ਜਾਂਦਾ ਧਾਰਮਿਕ ਸਥਾਨ ਤੇ।
ਮਾਰੇ ਦੇਈ ਜਾਂਦਾ ਤੂੰ ਯਾਰ।
ਆ ਵੇਖ ਇੰਨੀ ਠੰਡ ਹੱਥ ਨੀਲੇ ਹੋ ਜਾਂਦੇ ਮੱਥਾ ਮਾਰਦਿਆਂ ਦੇ, ਵੇਖ ਐਵੇਂ ਤੁਸੀਂ।
ਆ ਸਾਹਮਣੇ ਬਣਾਈ ਯਾਰ, ਤੁਸੀਂ ਇੱਕ ਮਿੰਟ ਹੋਰ ਦੇਖ ਲਓ। ਇਹਨੂੰ ਜੇ ਕਹਿ ਦਈਏ ਨਾ ਅੱਧੇ ਘੰਟੇ ਦੇ ਵਿੱਚ ਬਾਈ ਇੰਨਾ ਦੁੱਧ ਸਾਨੂੰ ਚਾਹੀਦਾ, ਉਦੋਂ ਹੀ ਹਰਾ ਕਰ ਦਿੰਦਾ, ਪਤਾ ਨਹੀਂ ਕਿੱਥੋਂ ਲਿਆਉਂਦਾ।
ਹਰਾ
ਨਕਲੀ ਦੁੱਧ ਬਣਾਉਂਦਾ ਤਾਂ ਹੀ ਲਿਆਉਂਦਾ ਇਹ।
ਤੇ 150 ਘਰ ਨੂੰ 200 ਘਰ ਨੂੰ ਪਾਉਂਦਾ।
ਤੇ ਉਹ ਮੈਂ ਦੱਸਿਆ ਢਾਣੀ ਵਾਲੇ ਨੇ 75 ਮੱਝਾਂ ਗਾਈਆਂ ਉਹਨਾਂ ਦੇ ਕੱਲਿਆਂ ਦੇ ਮਾਰੀ ਜਾਂਦੀ ਆਪਦੀਆਂ, ਤੂੰ ਦੱਸ।
ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਦੋਂ ਸਾਨੂੰ ਲੋਕ ਪੈਸੇ ਦਿੰਦੇ ਆ ਤਾਂ ਅਸੀਂ ਖਰੀ ਚੀਜ਼ ਕਿਉਂ ਨਹੀਂ ਦਿੰਦੇ?
ਡਾਕਟਰ ਸਾਹਿਬ, ਸਖਤਾਈ ਰੱਖਿਓ ਤੁਸੀਂ।
ਮੁਲਾਜ਼ਮ ਹੈਗੇ ਆਪਣੇ ਨਾਲ, ਪੂਰੀ ਕਾਰਵਾਈ ਕਰਨੀ ਇਹਨਾਂ ਤੇ ਜੀ।
ਨਹੀਂ ਨਹੀਂ ਨਹੀਂ, ਤੂੰ ਠਹਿਰ ਜਾ ਹੁਣ, ਤੈਨੂੰ ਪਤਾ ਹੁਣ ਲੱਗਣਾ, ਤੂੰ ਠਹਿਰ ਜਾ।
ਕੀ ਕਾਹਦੇ ਵਾਸਤੇ ਸੱਦ ਲਿਆ ਯਾਰ, ਕੀ ਹੋ ਗਿਆ?
ਸੱਦ ਲੈ, ਤੈਨੂੰ ਹੁਣ ਦੱਸਦੇ ਵੀ ਸੱਦ ਲੈ।
ਸਤਿ ਸ਼੍ਰੀ ਅਕਾਲ ਜਨਾਬ, ਆਹ
ਆ ਵੇਖ ਲਓ ਜੀ,
ਸਤਿ ਗੱਲ ਵੀਰ ਜੀ।
ਫੜਿਆ ਚੋਰ ਅਸੀਂ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਉਹ ਮੌਕੇ ਤੇ ਸਾਰਾ ਸਮਾਨ ਫੜਿਆ ਤੇ ਮੌਕੇ ਸਾਡੀ ਵੀਡੀਓ ਬਣੀ ਆ ਤੇ ਆ ਚੈੱਕ ਕਰੋ ਜੀ।
ਆ ਵੇਖੋ ਵੀਰ ਜੀ,
ਵੇਖੋ ਸਾਡੇ ਜਵਾਕਾਂ ਨੂੰ ਇਹ ਗੰਦ ਜ਼ਹਿਰ ਖਵਾਉਂਦੇ ਸਾਡੇ ਜਵਾਕਾਂ ਨੂੰ ਇਹ।
ਆ ਵੇਖੋ ਹੈਗਾ ਦੁੱਧ ਇਹ।
ਇਹ ਤਾਂ ਬਹੁਤ ਮਾੜੀ ਗੱਲ ਹੈ ਜੀ।
ਹਾਂ, ਇਹ ਕੈਮੀਕਲ ਯਾਰ, ਕਮਾਲ ਹੋ ਗਈ। ਅਸੀਂ ਤਾਂ ਧਰਮ ਆ
ਤੁਸੀਂ ਜੀ ਕੀ ਕਰ ਕੀ ਰਹੇ ਹੋ ਤੁਸੀਂ ਇਹ?
ਨਹੀਂ ਕੁਛ ਨਹੀਂ ਜੀ, ਪਹਿਲਾਂ ਇਹਨਾਂ ਨੂੰ ਕਹੋ ਵੀ ਜਿੰਨਾ ਬੋਲਣਾ ਬੋਲ ਲੈਣ। ਸਰ ਤੁਸੀਂ ਕਿਹੜੇ ਮਹਿਕਮੇ ਤੋਂ ਆਏ ਬਾਈ?
ਹਾਂਜੀ, ਮੈਂ ਸਿਵਲ ਸਰਜਨ ਹਾਂ।
ਤੁਸੀਂ
ਮੈਨੂੰ ਹੀ ਆਪਣੇ SHO ਸਾਹਿਬ ਦਾ ਫੋਨ ਆਇਆ ਸੀਗਾ ਇੱਕ ਵੀ ਆਹ ਗੱਲ ਹੋਈ ਆ ਥਾਣੇ 'ਚ ਇਕੱਲਾ ਹੀ ਸੀਗਾ।
ਅਸੀਂ ਮੁਲਾਜ਼ਮ ਨਾਲ ਲੈ ਕੇ ਆਏ ਹਾਂ। ਤੁਸੀਂ ਦੱਸੋ ਇਹ ਕੀ ਕੰਮ ਤੋਰਿਆ ਤੁਸੀਂ ਲੋਕ? ਤੁਹਾਨੂੰ ਤਾਂ ਸਾਨੂੰ ਕਾਲ ਆਇਆ ਸੀਗਾ, ਤੁਸੀਂ ਕਾਲ
ਨਹੀਂ, ਤੂੰ ਇਹਨਾਂ ਦੀ ਇੰਟਰਵਿਊ
ਹਾਂ, ਮੈਂ ਕੀਤਾ, ਮੈਂ ਬਸ
ਕੀਤਾ ਸੀਗਾ ਜੀ? ਹਾਂਜੀ, ਦੱਸੋ ਕੀ ਕੀ ਗੱਲ ਹੋਈ ਹੈ, ਦੱਸੋ।
ਅਸੀਂ ਇਹ ਮੌਕੇ ਤੇ ਇਹ ਬਾਈਆਂ ਨੇ ਯਾਰ ਇਹਨੂੰ ਫੜ ਲਿਆ ਤੇ ਨਹੀਂ ਤਾਂ ਬਾਈ ਸਾਨੂੰ ਇਹ ਗੰਦ ਜ਼ਹਿਰ ਹੀ ਪਿਆਈ ਜਾਂਦਾ ਸੀ। ਆਹ ਮੌਕੇ ਦੇ ਉੱਤੇ ਆਹ ਵੇਖ ਲਓ ਤੁਸੀਂ, ਮੈਂ ਤਾਂ ਹੀ ਤੁਹਾਨੂੰ ਫੋਨ ਕੀਤਾ।
ਨਹੀਂ, ਉਹ ਅਸੀਂ ਵਿਜ਼ਿਟ ਕਰ ਲਿਆ, ਸਾਰੇ ਐਵੀਡੈਂਸ ਹੈ ਤੁਹਾਡੇ ਕੋਲ ਤੇ
ਮੈਂ
ਹਫਤਾ ਹੋ ਗਿਆ ਵੀਰ ਜੀ, ਹਫਤਾ ਹੋ ਗਿਆ ਸਾਡੇ ਨਾ ਦੁੱਧ ਪਾ ਕੇ ਜਾਂਦਾ ਤਾਂ ਬਾਹਲੇ ਟਾਈਮ ਦਾ ਦੁੱਧ ਲੱਗਾ, ਹਫਤਾ ਹੋ ਗਿਆ ਸਾਡਾ ਦੁੱਧ ਖਰਾਬ।
ਤੁਸੀਂ
ਉਹ ਤਾਂ ਅੱਜ ਮੈਂ ਤੇ ਬੰਦੇ ਨੂੰ ਕਿਹਾ ਤਾਂ ਅਸੀਂ ਪਿੱਛਾ ਕੀਤਾ ਇਹਦਾ।
ਇਹ ਤਾਂ ਸਰ ਪਤਾ ਕੀ ਹੈ, ਇਹਨਾਂ ਦਾ ਤਾਂ ਮੇਰੇ 3 3.5 ਮਹੀਨੇ ਦੇ ਪੈਸੇ ਖੜੇ ਦੁੱਧ ਦੇ ਇਹਨਾਂ ਮਨੀ, ਠੀਕ ਹੈ। ਹੁਣ ਆਹ ਪਿੱਛੇ ਮਣ ਡੇਢ ਮਣ ਦੁੱਧ ਫੇਰ ਪਵਾ ਲਿਆ ਇਹਨਾਂ ਨੇ ਪਾਠ ਵਾਸਤੇ, ਤੇ ਉਹ ਰੌਲੇ ਦਾ ਮੈਨੂੰ
ਵੀ ਭਰਾਵਾ ਪੈਸੇ ਤਾਂ ਆ ਜਾਣਗੇ, ਜੇ ਕਿਸੇ ਦੀ ਜਾਨ ਉੱਠ ਗਈ ਉਹ ਤਾਂ ਨਹੀਂ ਵਾਪਸ ਆਉਣੀ।
ਨਹੀਂ ਨਹੀਂ, ਕੋਈ
ਭਕਾਈ ਮਾਰੀ ਜਾਂਦੇ
ਤੁਸੀਂ ਵੀਰ ਜੀ ਡਰਮ
ਪੈਸੇ ਅਸੀਂ ਤਾਂ ਤੈਨੂੰ ਪੈਸੇ
ਇੱਕ ਮਿੰਟ ਨਹੀਂ, ਤੁਹਾਡੇ ਦੇਖੋ ਸਭ ਡਰਮ ਚ
ਉਹ ਯਾਰ ਛੱਡ ਤਾਂ ਦਿਓ, ਆਇਆ ਕੋ ਪਿੱਛੇ ਫਿਰਦੇ ਯਾਰ, ਹੱਦ ਹੋ ਗਈ ਯਾਰ।
ਫੜ ਆ ਡਰਮ ਦੇਖੋ।
ਬੰਦਾ ਤਾਂ ਨਹੀਂ ਮਾਰਿਆ ਮੈਂ, ਵੇਖ ਲਓ, ਆਹ ਲਓ ਜੀ।
ਹੁਣ ਜਾਂਦਾ ਕਿਧਰੇ ਨਹੀਂ ਇਹ ਕੋਈ।
ਆਹ ਦੇਖੋ, ਇਹਦੇ 'ਚ ਵੀ ਕੋਈ ਘਾਲਾ ਮਾਲਾ ਕੀਤਾ ਹੋਇਆ ਹੈ।
ਆ ਦੇਖੋ, ਉਹ ਸਾਰੇ ਭਰੇ ਆ ਜੀ ਇਹਦੇ, ਆ ਵੀ ਭਰੇ, ਆ ਵੀ ਭਰੇ।
ਡਾਕਟਰ ਸਾਹਿਬ, ਇਹਦੇ 'ਚ ਵੀ ਕੋਈ ਘਾਲਾ ਮਾਲਾ ਕੀਤਾ ਹੋਇਆ ਹੈ।
ਉਹ ਯਾਰ ਹੁਣ ਜੇ ਮੈਂ ਦੁੱਧ ਦਾ ਕੰਮ ਕਰਦਾ ਤਾਂ ਭਰਨਾ ਹੀ ਆ ਇਹ।
ਕਾਲਾ ਮਾਲਾ ਹੀ ਹੈ।
ਆਹ ਚੈੱਕ ਕਰੋ।
ਤੁਹਾਡੀ।
ਉਹਨੇ ਦੁੱਧ ਹੀ ਹੈ ਜੀ, ਸਾਰਿਆਂ 'ਚ ਦੁੱਧ ਹੈ, ਸਾਰਿਆਂ 'ਚ ਦੁੱਧ ਹੈ।
ਅੱਛਾ ਜੀ, ਤੁਹਾਡੇ ਕੋਲ ਇਹ ਫੂਡ ਸੇਫਟੀ ਦਾ ਤੁਹਾਡੇ ਕੋਲ ਸਰਟੀਫਿਕੇਟ ਹੈ?
ਨਹੀਂ, ਮੇਰੇ ਕੋਲ ਫੂਡ ਸੇਫਟੀ, ਅਸੀਂ ਤਾਂ ਜੀ ਘਰਾਂ 'ਚੋਂ ਚੱਕ ਕੇ ਘਰਾਂ 'ਚ ਪਾਉਣ ਵਾਲੇ ਬੰਦੇ ਆ।
ਨਹੀਂ, ਫਿਰ ਇਸ ਤਰ੍ਹਾਂ ਤੁਸੀਂ ਕਿਵੇਂ?
ਨਹੀਂ
ਬੰਦੇ ਮਾਰਨੇ ਨੇ ਭਰਾਵਾ, ਜਵਾਕ ਵੀ ਮਾਰਨੇ ਲੋਕਾਂ ਦੇ ਨੇ।
ਤੁਹਾਨੂੰ ਪਤਾ ਹੈ, ਤੁਹਾਨੂੰ ਰੰਗੇ ਹੱਥੀਂ ਫੜਿਆ ਇਹਨਾਂ ਨੇ। ਇੰਸਪੈਕਟਰ ਸਾਹਿਬ, ਕਰੋ ਗੱਲ ਤੁਸੀਂ ਇਹਨਾਂ ਨਾਲ, ਇਹ ਕਿਸ ਤਰ੍ਹਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੈ।
ਨਹੀਂ, ਮੇਰੀ ਗੱਲ ਸੁਣੋ ਡਾਕਟਰ ਸਾਹਿਬ, ਵੀ ਕੀ ਖਿਲਵਾੜ ਕਰ ਰਹੇ ਆ। ਉਹ ਘਰਾਂ ਦੇ ਵਿੱਚੋਂ ਆ ਸਾਰੀਆਂ ਢਾਣੀਆਂ ਢੂਣੀਆਂ ਚੋਂ ਨਾ ਮੈਂ 20 20 30 30 ਪਸ਼ੂਆਂ ਦਾ ਦੁੱਧ ਚੱਕਦਾ ਜੀ, ਠੀਕ ਹੈ। ਉਹ ਤਾਂ ਹਜੇ ਮੈਂ ਜਿਹੜੇ ਛੋਟੇ ਭਾਂਡੇ ਨਾਲ ਜਿਹੜਾ ਚੱਕੀ ਫਿਰਦੇ ਨਾ ਮੇਰਾ ਆਹ, ਉਹ ਤਾਂ ਮੈਂ ਘਰ ਵਾਸਤੇ ਸਮਾਨ ਲੈ ਕੇ ਚੱਲਿਆ, ਉਹ ਮਾੜਾ ਮੋਟਾ ਕੋਈ ਉਹ ਆਟਾ ਉਟਾ ਜਿਹਾ ਸੀਗਾ ਚੌਲਾਂ ਦਾ।
ਨਹੀਂ, ਤੁਸੀਂ ਘਰ ਵਾਸਤੇ,
ਇਹ ਘਰ ਵਾਸਤੇ ਬਣਾਉਣਾ।
ਕੈਮੀਕਲ ਆ
ਮੇਰੀ ਗੱਲ ਸੁਣੋ, ਤੁਸੀਂ ਘਰ ਵਾਸਤੇ ਉਹ ਜਿਹੜੇ ਉਹ ਭਾਂਡਾ ਤੁਸੀਂ ਦੁੱਧ ਲਈ ਵਰਤਦੇ ਹੋ ਇਹ ਵਾਲਾ?
ਨਹੀਂ, ਉਹ ਵਰਤ ਰਿਹਾ ਜੀ, ਮੈਂ ਧੋ ਰਿਹਾ ਸੀ ਉਹਨੂੰ।
ਅੱਛਾ, ਧੋ ਰਹੇ ਹੋ ਕੈਮੀਕਲ ਦੇ ਨਾਲ?
ਹਾਂ, ਨਹੀਂ, ਸਰਫ ਨਾਲ ਧੋ ਰਿਹਾ ਸੀ ਉਹਦੇ 'ਚ।
ਤੁਹਾਨੂੰ ਨਹੀਂ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੇ ਅਸੀਂ ਕਿਸੇ ਖਾਦ ਪਦਾਰਥ ਦੇ ਵਿੱਚ ਕੋਈ ਰਸਾਇਣਿਕ ਤੱਤ ਮਿਲਾਉਂਦੇ ਆ, ਉਹਦੇ ਲਈ ਸਾਨੂੰ ਸਖਤ ਤੋਂ ਸਖਤ ਸਜ਼ਾ ਹੁੰਦੀ ਹੈ।
ਸਾਰਾ।
ਨਹੀਂ
ਵੇਖੋ ਵੀਰ ਜੀ, ਸਰਫ
ਅਸੀਂ ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਕਰ ਸਕਦੇ।
ਨਹੀਂ, ਮੈਂ
ਆ ਤਾਂ ਨਹੀਂ ਸਰਫ, ਆ ਚੀਜ਼ਾਂ ਦੀ ਤਾਂ ਨਹੀਂ ਸਰਫ।
ਇਹ ਤੁਸੀਂ ਬਿਲਕੁਲ ਗਲਤ ਕਰ ਰਹੇ ਹੋ।
ਇਹ ਘਰ ਵਾਸਤੇ
ਇਹ
ਕੈਮੀਕਲ ਪਾ ਕੇ
ਆਪਣੇ।
ਨਹੀਂ ਹੈ, ਨਹੀਂ ਨਹੀਂ ਨਹੀਂ,
ਬਸ ਬਣਾਈ ਜਾਂਦੇ ਜੀ, ਨਕਲੀ ਬਣਾ ਬਣਾ
ਆ ਵੇਖੋ,
ਕੈਮੀਕਲ ਆ ਸਾਰਾ,
ਵੇਚੀ ਜਾਂਦੇ, ਹੋਰ ਕੋਈ ਗੱਲ ਨਹੀਂ।
ਵੇਖ ਲੈ,
ਬਾਈ ਇਹਨੇ ਤਾਂ ਮਾਰਨੇ ਆ, ਜਵਾਕ ਮਾਰਨੇ ਆ ਲੋਕਾਂ ਦੇ, ਹੋਰ ਕੁਛ ਨਹੀਂ ਇਹਦੇ ਕੋਲ ਤਾਂ।
ਸਾਰਾ ਬਹੁਤ ਗੰਦਾ ਕੈਮੀਕਲ ਆ। ਛੋਟੇ ਛੋਟੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ।
ਤੁਹਾਨੂੰ ਪਤਾ ਹੈ ਤੁਹਾਨੂੰ ਇਹ ਕੰਮ ਕਰਨ ਦੇ ਲਈ ਆਪਣੇ ਸੰਵਿਧਾਨ ਨੇ ਕਿੰਨੀਆਂ ਧਾਰਾਵਾਂ ਬਣਾਈਆਂ ਤਾਂ ਕਿ ਅਸੀਂ ਲੋਕਾਂ ਦੀ ਸਿਹਤ ਨਾਲ ਕਿਸੇ ਤਰ੍ਹਾਂ ਦਾ ਵੀ ਖਿਲਵਾੜ ਨਾ ਕਰ ਸਕੀਏ।
ਨਹੀਂ, ਧਰਾਵਾਂ ਮੈਂ ਕਰਦਾ ਹੀ ਨਹੀਂ ਡਾਕਟਰ ਸਾਹਿਬ, ਮੈਂ ਕਿਹੜਾ ਖਿਲਵਾੜ ਕਰਦਾ, ਸਾਨੂੰ 20 ਸਾਲ ਤੋਂ ਜ਼ਿਆਦਾ ਹੋ ਗਏ।
ਨਹੀਂ ਨਹੀਂ, ਤੁਸੀਂ ਈਵਨ ਤੁਸੀਂ ਦੁੱਧ ਦੇ ਵਿੱਚ ਪਾਣੀ ਪਾ ਕੇ ਵੀ ਨਹੀਂ ਦੇ ਸਕਦੇ।
ਬਾਪੂ ਦੁੱਧ ਪਾਉਂਦਾ ਸੀ ਮੈਂ।
ਤੇ ਆ ਤੁਹਾਨੂੰ ਇਹਨਾਂ ਨੇ ਰੰਗੇ ਹੱਥੀਂ ਤੁਸੀਂ।
ਨਹੀਂ, ਘਟੀਆ ਦੁੱਧ ਵੇਚਣ ਦੇ ਕਰਕੇ ਵੀ ਤੁਹਾਨੂੰ ਹਿਰਾਸਤ 'ਚ ਲਿਆ ਜਾ ਸਕਦਾ, ਤੁਹਾਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ ਹੈ।
ਹੁਣ ਕੁਛ ਨਹੀਂ, ਇਹ ਛਿੱਤਰ ਭਾਲਦਾ ਏ।
ਉਹ ਯਾਰ
ਇਹਦੇ ਬਾਹਰੋਂ
ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲਓ। ਇੱਕ ਮਿੰਟ, ਆ ਮੁਲਾਜ਼ਮ ਆਏ ਨਾਲ, ਤੁਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲੈ ਸਕਦੇ।
ਭਾਲਦਾ ਏ।
ਭਾਈ ਜੀ, ਕਾਰਵਾਈ ਕਿਉਂ ਬਣਾਈ ਹੈ ਜੀ?
ਇਹ ਮੁਲਾਜ਼ਮ ਆਏ, ਇਹਨੂੰ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਤੇ ਸਖਤ ਤੋਂ ਸਖਤ
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਕਰੋ,
ਕਾਰਵਾਈ ਹੋਏਗੀ।
ਝਾਕਦਾ ਕੀ ਇਹ ਦੱਸ, ਸਾਡੇ ਜਵਾਕ ਮਾਰ
ਥਾਣੇ ਲੈ ਜਾਂਗੇ।
ਪੈਸੇ ਤਾਂ ਮੇਰੇ 3.5 ਮਹੀਨਿਆਂ ਦੇ।
ਕੋਈ ਨਹੀਂ ਦੇ ਦਾਂਗੇ।
ਮਿਲ ਜਾਣਗੇ ਜਿਹੜੇ ਲੋਕੀ ਕਰਦੇ ਉਹ।
ਨਹੀਂ ਦੇਖੋ, ਜੇ ਤੁਸੀਂ ਜਦੋਂ ਤੁਸੀਂ ਸਾਨੂੰ ਬੁਲਾ ਲਿਆ, ਤੁਸੀਂ ਇਦਾਂ ਨਹੀਂ ਕਰ ਸਕਦੇ। ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ।
ਇਦਾਂ ਨਹੀਂ ਕਰ ਗੱਲ ਨਹੀਂ।
ਕਾਨੂੰਨ ਦੀ ਜੋ ਬਣਦੀ ਕਾਰਵਾਈ ਹੋਏਗੀ ਇਹ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਇਹਦੇ ਤੇ ਹੋਏਗੀ।
ਅਸੀਂ
ਹਾਂ,
ਡਾਕਟਰ ਸਾਹਿਬ, ਸੈਂਪਲ ਕਲੈਕਟ ਕਰੋ ਤੇ ਇਹਦੇ ਤੇ ਪਾਉਂਦੇ ਆ ਕਾਰਵਾਈ ਜਿਹੜੀ ਬਣਦੀ ਆ।
ਨਹੀਂ ਕਰ ਲਿਓ ਜੀ, ਮੇਰੀ ਗੱਲ ਸੁਣੋ ਇੰਸਪੈਕਟਰ ਸਾਹਿਬ, ਵੀ ਬੱਚੇ ਤਾਂ ਹਰੇਕ ਨੇ ਪਾਲਣੇ ਆ ਨਾ, ਠੀਕ ਹੈ। ਸੈਂਪਲ ਕਲੈਕਟ ਕਰ ਲਓਗੇ, ਹੁਣ ਲੋਕ ਯੂਰੀਆ ਪਾਈ ਜਾਂਦੇ ਆ ਪੱਠਿਆਂ ਦੇ ਵਿੱਚ, ਉਹ ਆਜੂਗੀ ਵਿੱਚ, ਇਹਦੇ ਹੋਰ ਚੀਜ਼ਾਂ ਆ।
ਹਾਂ, ਲੋਕਾਂ ਦੇ ਬੱਚੇ ਮਾਰ ਕੇ ਪਾਲੇਗਾ, ਲੋਕਾਂ ਦੇ ਬੱਚੇ ਮਾਰ ਕੇ ਪਾਲੇਗਾ ਤੂੰ।
ਭੈਣੇ ਚੁੱਪ ਵੀ ਕਰ ਜਾ, ਕਿਉਂ ਦਿਮਾਗ ਚੱਟਣਾ ਲਿਆ ਤੜਕੇ ਦਾ ਤੂੰ। ਆਹ ਤੁਸੀਂ ਆਪ ਜਿਹੜਾ ਘਰੇ ਜਿਹੜੇ ਘਪਲੇ ਕਰਦੇ ਮੈਨੂੰ ਸਾਰਾ ਪਤਾ। ਇਹਦਾ ਕੰਮ ਹੈ ਘਰੇ ਸੂਟ ਸਾਟ ਵੇਚਣ ਦਾ, ਬਾਈ ਯਾਰ ਮੇਰੇ ਤੇ ਲੱਗਦੀ ਆ, ਡੂਢ ਡੂਢ ਸੌ ਵਾਲੇ ਸੂਟ ਮੈਂ 3-3 ਹਜ਼ਾਰ ਦੇ ਵੇਚਦੀ ਆ।
ਨਹੀਂ,
ਦੇਖੋ ਜੀ, ਸਾਡੇ ਕੋਲ ਇੰਨਾ ਸਮਾਂ ਹੈ ਨਹੀਂ, ਅਸੀਂ ਅੱਗੇ ਵੀ ਆਪਦੇ ਕੰਮ ਧੰਦਿਆਂ ਦੇ ਵਿੱਚ ਜਾਣਾ ਆ, ਤੇ ਤੁਸੀਂ ਬਣਦੀ ਕਾਰਵਾਈ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਇਹਨਾਂ ਤੇ ਹੋਏਗੀ।
ਤੇ ਮੈਂ ਕਿਸੇ ਦੀ ਜਾਨ ਤਾਂ ਨਹੀਂ ਲੈਂਦੀ।
ਠੀਕ ਹੈ ਜੀ, ਬਾਪੂ ਕਾਰਵਾਈ ਕਰੋ ਜੀ ਬਸ।
ਇਹਨਾਂ ਦਾ ਅਸੀਂ ਇਹ ਵਹੀਕਲ ਵੀ ਸੀਜ਼ ਕਰ ਰਹੇ ਆ, ਇਹਨਾਂ ਦੇ ਜਿੰਨੇ ਡਰਮ ਸਾਰਾ ਇਹਨਾਂ ਦਾ ਕੋਈ ਜੋ ਸਮਾਨ ਹੈ ਉਹ ਅਸੀਂ ਨਾਲ ਲੈ ਕੇ ਗੱਡੀ ਦੇ ਵਿੱਚ ਲੈ ਕੇ ਜਾ ਰਹੇ ਹਾਂ।
ਲੈ ਕੇ ਜਾਓ ਜੀ, ਲੈ ਕੇ ਜਾਓ।
ਨਹੀਂ ਬਾਈ ਜੀ, ਇੱਕ ਮਿੰਟ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ, ਤੁਹਾਡਾ ਜਿਹੜਾ ਵੀ ਕੋਈ ਹੈ ਆਪਦੀ ਨੰਬਰਿੰਗ ਕਰੋ, ਇਹਦੀ ਫੋਟੋ ਖਿੱਚ ਲਓ। ਤੁਹਾਨੂੰ ਇਹ ਸਾਰਾ ਸਮਾਨ ਅਸੀਂ ਉੱਥੇ ਜਦੋਂ ਇਹਦੇ ਸੈਂਪਲ ਲਏ ਜਾਣਗੇ, ਜੇ ਤੁਹਾਡੇ ਸੈਂਪਲ ਪਾਸ ਹੋ ਜਾਂਦੇ ਆ ਤੁਹਾਨੂੰ ਇਹ ਬਾਜਤ ਵਾਪਸ ਕੀਤੇ ਜਾਣਗੇ। ਪਰ ਜੇ ਇਹਦੇ ਵਿੱਚ ਭੋਰਾ ਵੀ ਪਾਣੀ ਆ ਗਿਆ, ਦੁੱਧ ਦੇ ਵਿੱਚ ਮਿਲਾਵਟ ਆ ਗਈ, ਉਹਦੇ ਲਈ ਤੁਹਾਨੂੰ ਪਤਾ ਹੀ ਹੋਏਗਾ ਕਿ ਧਾਰਾ 51 ਲੱਗਣੀ ਹੈ ਕਿ
ਹੁਣ ਤੁਹਾਨੂੰ
ਹੁਣ ਡਾਕਟਰ ਸਾਹਿਬ,
ਤੁਸੀਂ ਖਾਦ ਪਦਾਰਥਾਂ ਦੇ ਵਿੱਚ ਮਿਲਾਵਟ ਕਰ ਰਹੇ ਹੋ।
ਅੱਛਾ ਜੀ
ਜੇ ਕੋਈ ਇਹਦੇ ਵਿੱਚ ਹੋਰ ਤਰ੍ਹਾਂ ਦਾ ਕੋਈ ਖਤਰਨਾਕ ਕੈਮੀਕਲ, ਯੂਰੀਆ ਵਗੈਰਾ ਜੋ ਵੀ ਆਇਆ, ਤੇ ਉਹਦੇ ਲਈ ਤੁਹਾਡੇ ਤੇ ਧਾਰਾ 59 ਲੱਗਣੀ ਹੈ।
ਡਾਕਟਰ ਸਾਹਿਬ, ਤੁਸੀਂ ਤਾਂ ਮੈਨੂੰ ਆਇਆ ਧਰਾਵਾਂ ਗਣਾਈ ਜਾਂਦੇ, ਮੈਂ ਸਾਡਾ ਕਿਹੜਾ ਕੋਰਟ ਕਚਹਿਰੀਆਂ ਨਾਲ ਵਾਹ ਜੀ, ਸਾਡਾ ਤਾਂ ਆਹੀ ਆ ਵੀ ਆਪਦੀ ਰੋਟੀ ਰੋਜੀ ਚਲਾਈ ਜਾਂਦੇ ਆ।
ਨਹੀਂ, ਤੁਹਾਡੀ ਰੋਜੀ ਰੋਟੀ ਸਹੀ ਹੈ, ਐਗਰੀ, ਪਰ ਤੁਸੀਂ ਇਹ ਥੋੜੀ ਹੈ ਵੀ ਲੋਕਾਂ ਦੀ ਸਿਹਤ ਨਾਲ
ਹਾਂ,
ਡਾਕਟਰ ਸਾਹਿਬ, ਤੁਹਾਡੇ ਕੋਲ ਫੂਡ ਸੁਰੱਖਿਆ ਦਾ ਸਰਟੀਫਿਕੇਟ ਦਿਖਾਓ
ਖਿਲਵਾੜ ਕਰੀ ਜਾਓ।
ਕਿਹੜਾ ਕਿਹੜਾ ਫੂਡ ਸੁਰੱਖਿਆ ਦਾ?
ਸਾਨੂੰ। ਜੇ ਫੋਨ 'ਚ ਹੈਗਾ, ਫੋਨ 'ਚ ਦਿਖਾਓ।
ਨਹੀਂ ਬਾਈ ਜੀ, ਮੇਰੀ ਗੱਲ ਸੁਣੋ ਇੰਸਪੈਕਟਰ ਸਾਹਿਬ, ਫੂਡ ਸੁਰੱਖਿਆ ਦਾ ਮੈਂ ਤਾਂ ਹੁਣ ਮੈਂ ਕਿਹੜਾ ਕੋਈ ਬਾਹਲਾ ਵੱਡਾ ਮਾਲ ਖੋਲ ਕੇ ਬੈਠਾ। ਇਹ ਤਾਂ ਅਸੀਂ ਵੀ ਪੜ੍ਹੇ ਲਿਖੇ ਜੀ, ਐਂ ਤਾਂ ਨਹੀਂ ਅਨਪੜ੍ਹ ਹੈ। ਇਹ ਤਾਂ ਹੁਣ ਅਸੀਂ ਘਰਾਂ 'ਚ ਦੁੱਧ ਚੱਕਦੇ ਹਾਂ ਜੀ, ਇੱਥੋਂ ਚੱਕ ਲਿਆ ਘਰਾਂ ਦੇ ਵਿੱਚੋਂ ਤੇ ਉੱਥੇ ਘਰਾਂ 'ਚ ਪਾਤਾ। ਇਹਦੇ ਹੱਥ ਕਿਹੜੇ ਫੂਡ ਸੁਰੱਖਿਆ ਸੁਰੱਖਿਆ ਹੁੰਦੇ ਆ ਡਾਕਟਰ ਸਾਹਿਬ, ਮੈਨੂੰ ਦੱਸੋ ਜੀ।
ਨਹੀਂ ਨਹੀਂ ਜੀ, ਇਹ ਜ਼ਰੂਰੀ ਹੈ।
ਨਹੀਂ, ਹੁਣ ਫੂਡ ਸੇਫਟੀ ਸੂਫਟੀ ਸਾਨੂੰ ਇਹਨਾਂ ਦਾ ਕੀ ਪਤਾ ਜੀ, ਅਸੀਂ ਤਾਂ ਕੰਮ ਕਾਰੋਬਾਰ ਕਰਦੇ ਹਾਂ, ਇੱਥੋਂ ਚੱਕ ਲਿਆ ਉੱਥੇ ਵੇਚ ਲਿਆ ਬਾਈ।
ਜੇਕਰ ਤੁਹਾਡੇ ਕੋਲੇ ਫੂਡ ਸੁਰੱਖਿਆ ਦਾ ਸਰਟੀਫਿਕੇਟ ਨਹੀਂ ਤਾਂ ਤੁਹਾਡੇ ਤੇ 63 ਦੀ ਧਾਰਾ ਵੀ ਲੱਗ ਸਕਦੀ ਹੈ।
ਜਿੰਨੀਆਂ ਮਰਜ਼ੀ ਲਾ ਲਓ ਜੀ, ਇਹਨਾਂ ਨੇ ਰੌਲਾ ਪਾਤਾ, ਮੈਨੂੰ ਮੁਜਰਮ ਬਣਾ ਲਿਆ ਤੁਸੀਂ।
ਰੌਲਾ ਕਿਉਂ ਪਾਤਾ ਤੇਰਾ? ਕਮਾਲ ਹੋ ਗਈ।
ਯਾਰ ਮੈਂ ਮੇਰੇ ਕਿੱਥੇ ਹੱਥ ਮੈਂ ਲਾਸ਼ਾਂ ਤੇ ਮਾਰੂੰਗਾ।
ਇੱਕ ਮਿੰਟ ਜੀ, ਅਸੀਂ ਗੱਲ ਕਰੀਏ। ਉਹ ਨਹੀਂ ਨਹੀਂ, ਲੜਨਾ ਨਹੀਂ ਤੁਸੀਂ।
ਤੂੰ ਸਾਡੇ ਜੱਟ ਮਾਰਨਾ
ਫਿਰ ਤੁਸੀਂ ਇੱਕ ਮਿੰਟ, ਇੱਕ
ਲੜਨਾ ਨਹੀਂ।
ਕਮਾਲ ਨਹੀਂ ਆਏ ਤਾਂ
ਮਿੰਟ, ਇੱਕ ਮਿੰਟ, ਇਹਨੂੰ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਲੈ ਕੇ ਜਾ ਰਹੇ ਹਾਂ।
ਥਾਣੇ ਲੈ ਕੇ ਚੱਲਦੇ ਇਹਨਾਂ ਨੂੰ, ਕੋਈ ਕੋਈ ਨਾ ਲੈ ਕੇ ਚੱਲਦੇ ਆ
ਤੁਸੀਂ
ਗੱਲ ਮੁੱਕ
ਡਾਕਟਰ, ਕਾਰਵਾਈ ਕਰ ਲੈਂਦੇ ਆਪਣੀ,
ਸ਼ਾਂਤ ਰਹੋ, ਸ਼ਾਂਤ ਰਹੋ ਜੀ, ਸ਼ਾਂਤ ਰਹੋ, 2 ਮਿੰਟ ਸ਼ਾਂਤ ਰਹੋ ਜੀ।
ਸ਼ਾਂਤੀ ਕਰਕੇ ਬਾਈ ਜੀ।
ਕਾਰਵਾਈ ਕਰੋ
ਇਹਨਾਂ ਨੂੰ
5-7 ਦਿਨਾਂ ਬਾਅਦ
ਆਪਣੀ।
ਡਾਕਟਰ ਸਾਹਿਬ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੁੱਧ ਖਰਾਬ ਹੋ ਜਾਂਦਾ।
ਇੱਕ ਮਿੰਟ, ਇੱਕ ਮਿੰਟ ਜੀ, ਕੋਈ ਸ਼ਾਂਤ ਰਹੋ ਜੀ।
ਬਾਈ ਜੀ, ਤੁਸੀਂ ਥਾਣੇ ਤੋਂ, ਮੇਰੀ ਬੇਨਤੀ ਹੈ, ਇੱਕ ਮਿੰਟ। ਸਰਦਾਰ ਜੀ ਇੱਧਰ ਆਏ ਮਾੜਾ ਜਿਹਾ। ਤੁਸੀਂ ਮੈਨੂੰ ਕਹਿੰਦਾ ਵੀ ਇਹਦੇ ਵਿੱਚ ਤੂੰ ਪਾ ਲਿਆ ਦੁੱਧ 'ਚ ਫਲਾਨਾ ਪਾ ਲਿਆ, ਢਿਮਕਾ ਪਾ ਲਿਆ। ਇਹ ਤਾਂ ਅਨਪੜ੍ਹ ਹੈਗੇ ਜਿਹੋ ਜਿਹੇ ਤੁਸੀਂ, ਮਗਰ ਪੜ੍ਹੇ ਲਿਖੇ ਲੱਗ ਕੇ ਆ ਗਏ ਤੁਸੀਂ। ਜਿਹੜਾ ਤੁਸੀਂ ਸਾਰੀ ਦਿਹਾੜੀ ਜਵਾਕਾਂ ਨੂੰ ਬਾਜ਼ਾਰਾਂ 'ਚ ਲੱਗੀ ਲਈ ਫਿਰਦੇ, ਮੋਟਰਸਾਈਕਲਾਂ ਤੇ ਗੱਡੀਆਂ 'ਚ ਬਿਠਾ ਬਿਠਾ ਕੇ ਪੀਜ਼ੇ ਖਵਾਤੇ, ਬਰਗਰ ਖਵਾਤੇ, ਗੋਲ ਗੱਪੇ ਖਵਾਤੇ, ਨਿਊਡਲ ਖਵਾਤੇ, ਪਤਾ ਨਹੀਂ ਕੀ ਅੱਗ ਸੁਆਹ ਖਵਾਉਣੇ ਆ, ਉਹਦੇ ਨਾਲ ਤੁਹਾਡੇ ਜਵਾਕਾਂ ਨੂੰ ਬਿਮਾਰੀਆਂ ਨਹੀਂ ਲੱਗਦੀਆਂ?
ਉਹਦੇ ਬਾਈ ਜੀ ਦੇਖ ਕੇ ਜ਼ਹਿਰ ਤਾਂ ਨਹੀਂ ਖਾਇਆ ਜਾਂਦਾ ਹੁੰਦਾ।
ਤੇ ਉਹ ਜ਼ਹਿਰ ਨਹੀਂਗਾ ਜਿੱਥੇ ਜਾਣ ਬੁੱਝ ਕੇ।
ਅਸੀਂ ਨਹੀਂ ਕੋਈ ਇੰਨਾ ਖੋਲਦੇ, ਅਸੀਂ ਨਹੀਂ ਖੋਲਦੇ ਕੋਈ, ਕਮਾਲ ਹੋ ਗਈ।
ਮੈਂ ਇੱਕ ਮਿੰਟ, ਉਹ ਤੇਰਾ ਮੈਨੂੰ ਨੈਟ ਪਤਾ, ਉਹ ਨੈਟ ਉੱਥੇ ਪੀਜ਼ੇ ਵਾਲੀ।
ਉਧਰ ਨੂੰ ਤੁਸੀਂ ਕੱਟ ਕਿਉਂ ਲੈ ਕੇ ਜਾਂਦੇ ਆ? ਤੁਸੀਂ ਤਾਂ ਆਪਦੇ ਦੁੱਧ ਦੀ ਗੱਲ ਕਰੋ।
ਤੁਸੀਂ ਇੱਕ ਮਿੰਟ, ਤੁਸੀਂ ਇਦਾਂ ਨਹੀਂ ਕਰ
ਤੁਹਾਨੂੰ ਸ਼ਰੇਆਮ ਪਕੜਿਆ ਗਿਆ, ਤੁਹਾਡੇ ਕੋਲ ਕੈਮੀਕਲ ਪਾਏ ਗਏ ਨੇ ਤੇ ਡਾਕਟਰ ਸਾਹਿਬ ਸੈਂਪਲ ਭਰੋ।
ਨਹੀਂ, ਮੈਂ ਮੰਨਦਾ ਜੀ।
ਹਰ ਸੈਂਪਲ ਸਾਰੇ ਆਪਾਂ ਸੀਜ਼ ਕਰ ਰਹੇ ਹਾਂ ਇਹਨਾਂ ਨੂੰ।
ਵੇਖੋ ਮੈਂ ਭਰ ਲਿਓ ਜੀ ਡਾਕਟਰ ਸਾਹਿਬ, ਸਾਰਾ ਕੁਝ ਕਰ ਲਿਓ।
ਆ ਮੁਲਾਜ਼ਮ ਸਾਹਿਬ, ਇਹਨਾਂ ਨੂੰ ਆਪਣਾ ਗੱਡੀ ਦੇ ਵਿੱਚ ਨਾਲ ਰਖਵਾਓ।
ਇੱਕ ਮਿੰਟ ਜੀ ਬਾਈ ਜੀ, ਇੱਕ ਮਿੰਟ ਮੇਰੀ ਬੇਨਤੀ, ਮੇਰੀ ਤੁਸੀਂ ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ ਤੁਸੀਂ।
ਤੁਸੀਂ ਹੋਰ ਬੁਲਾਓ ਨਾਲ ਮੁਲਾਜ਼ਮ, ਬੁਲਾਓ ਹੋਰ। ਗੱਲ ਮੇਰੀ ਬੇਨਤੀ ਸੁਣੋ, ਜੇ ਤਾਂ ਤੁਸੀਂ ਭਲੀ ਮਾਨਸੀ ਨਾਲ ਤੁਸੀਂ ਸਾਡੇ ਨਾਲ ਚੱਲੋ, ਮੁਲਾਜ਼ਮ ਸਾਹਿਬ ਆਏ ਆ, ਤੁਸੀਂ ਪੁਲਿਸ ਸਟੇਸ਼ਨ ਦੇ ਵਿੱਚ ਚੱਲੋ, ਜੋ ਵੀ ਤੁਹਾਡੀ ਦਲੀਲ ਹੈ ਤੁਸੀਂ ਉੱਥੇ ਦਿਓ।
ਮੈਂ ਨਹੀਂ, ਦੇਖੋ ਜੀ, ਮੈਂ ਜਾਣ ਤੋਂ ਇਨਕਾਰ ਨਹੀਂ ਕਰਦਾ। ਇੱਕ ਤਾਂ ਮੈਨੂੰ ਆਪਦਾ ਮੋਟਰਸਾਈਕਲ ਸਾਰੇ ਮੇਰੇ ਘਰ ਜਿਹੜਾ 100 150 ਲੱਗਿਆ ਵਾ ਨਾ, ਸਾਰੇ ਦਾ ਨੁਕਸਾਨ ਹੋਊਗਾ, ਹਰੇਕ ਦੇਖੂਗਾ, ਮੈਨੂੰ ਘਰੇ ਮੋਟਰਸਾਈਕਲ ਛੱਡ ਲਿਆਂਦੋ। ਇੱਕ ਮੇਰੀ ਬੇਨਤੀ ਸੁਣ ਲਿਓ ਬਾਈ ਜੀ, ਮਾਫ ਕਰਨਾ, ਠੀਕ ਹੈ, ਲੈ ਜਾਣਾ ਥਾਣੇ ਲੈ ਜਾਓ ਤੁਸੀਂ। ਇੰਸਪੈਕਟਰ ਸਾਹਿਬ ਤੁਹਾਨੂੰ ਵੀ ਬੇਨਤੀ ਹੈ, ਡਾਕਟਰ ਸਾਹਿਬ ਤੁਹਾਨੂੰ ਵੀ ਬੇਨਤੀ ਹੈ। ਮੈਨੂੰ ਐਂ ਦੱਸੋ, ਤੁਹਾਡੇ ਜਿਹੜੇ ਹਸਪਤਾਲ ਆ ਸਰਕਾਰੀ ਜਿੱਥੇ ਤੁਸੀਂ ਲੱਗੇ ਹੋਏ ਹੋ, ਉਹਨਾਂ ਹਸਪਤਾਲਾਂ ਨੂੰ ਰੈਫਰ ਕੇਂਦਰ ਬਣਾ ਛੱਡਿਆ ਹੈਗਾ, ਠੀਕ ਹੈ। ਤੁਹਾਡੇ ਹਸਪਤਾਲ ਗਿਆ, ਛੋਟੇ ਹਸਪਤਾਲ ਤਾਂ ਵੱਡੇ ਰੈਫਰ ਕਰਤਾ, ਉਹ ਤੋਂ ਅਗਾਂਹ ਬਠਿੰਡੇ ਕਰਤਾ, ਲੁਧਿਆਣੇ ਕਰਤਾ, ਚੰਡੀਗੜ੍ਹ ਕਰਤਾ, ਉੱਥੋਂ ਤੱਕ ਜਾਂਦਾ ਬੰਦਾ ਮਰ ਜਾਂਦਾ। ਉਹਨਾਂ ਦਾ ਸੁਧਾਰ ਤੁਸੀਂ ਕਿੰਨਾ ਕੀਤਾ ਇੰਸਪੈਕਟਰ ਸਾਹਿਬ?
ਤੁਸੀਂ ਇੱਥੇ ਆ, ਇਹਨਾਂ ਨੇ ਫੋਨ ਕੀਤਾ, ਮਿੰਟ ਚ ਆ ਕੇ ਗੱਡੀ ਲੈ ਕੇ ਚੱਕ ਕੇ।
ਦੇਖੋ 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 ਜੀ, ਮੇਰੀ ਦੱਸੋ, ਸੁਣੋ ਸੁਣੋ,
ਇੱਕ ਮਿੰਟ ਜੀ, ਮੇਰੀ ਗੱਲ ਸੁਣ ਲਓ ਬਾਈ ਜੀ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ। ਤੁਸੀਂ ਗੱਡੀ ਚੱਕੀ, ਨਾਲ ਦੀ ਨਾਲ ਮੁਲਾਜ਼ਮ ਲਿਆ ਨਾਲ ਤੇ ਇੱਥੇ ਆ ਗਿਆ, ਆ ਮੇਰਾ ਮੋਟਰਸਾਈਕਲ ਘੇਰ ਲਿਆ। ਹਾਲਾਂਕਿ ਮੈਂ ਸਰਫ ਦੇ ਨਾਲ ਨਾ ਸਿਰਫ ਉਹ ਕੇਨੀ ਧੋਈ ਜਾਂਦਾ ਆਪਦੀ, ਠੀਕ ਹੈ, ਉਹਨੂੰ ਜੋ ਮਰਜ਼ੀ ਬਣਾ ਦਿਓ। ਹੁਣ ਤੁਸੀਂ ਸੁਣ ਲਿਓ ਮੇਰੀ ਗੱਲ, ਹੁਣ ਤੁਸੀਂ ਬੇਨਤੀ ਮੇਰੀ ਗੁੱਸਾ ਨਾ ਕਰਿਓ, ਪੜ੍ਹੇ ਲਿਖੇ ਅਸੀਂ ਵੀ ਆ, ਤੁਸੀਂ ਇਕੱਲੇ ਨਹੀਂ ਪੜ੍ਹੇ ਲਿਖੇ। ਜਿੱਥੇ ਤੁਹਾਨੂੰ ਦੀਵਾਲੀ ਵੇਲੇ ਕੁੱਲ ਥਾਂ ਤੇ ਜ਼ਹਿਰ ਵਿਕਦਾ, ਮਠਿਆਈ ਦੇ ਢੇਰ ਲੱਗੇ ਹੁੰਦੇ ਆ, ਇੰਸਪੈਕਟਰ ਸਾਹਿਬ ਉਦੋਂ ਕਿੱਥੇ ਗਏ ਹੁੰਦੇ ਤੁਸੀਂ? ਡਾਕਟਰ ਸਾਹਿਬ ਕਿੱਥੇ ਗਏ ਹੁੰਦੇ ਹੋ? ਜਦੋਂ ਆਹ ਦੀਵਾਲੀਆਂ ਲੋਹੜੀਆਂ ਤੇ ਜ਼ਹਿਰ ਵਿਕਣਾ, ਲੋਕਾਂ ਨੇ ਪੈਰਾਂ ਨਾਲ ਗੁੰਨ ਗੁੰਨ ਕੇ ਗੱਚਕ ਬਣਾ ਬਣਾ ਕੇ ਦੇਣੀਆਂ, ਰਿਓੜੀਆਂ ਬਣਾ ਕੇ ਦੇਣੀਆਂ, ਉਦੋਂ ਤੁਹਾਡੇ ਫੂਡ ਸੇਫਟੀ ਕਿਹੜੇ?
ਨਹੀਂ ਜੀ, ਇਹ ਤੁਹਾਡਾ ਵਹਿਮ ਆ, ਅਸੀਂ ਸਭ ਤੋਂ ਹੀ ਕਾਰਵਾਈ ਕਰਦੇ ਹਾਂ।
ਮੈਨੂੰ ਵਿਖਾਓ ਕਿ ਕਿੱਥੇ ਅਖਬਾਰ ਚੈਨਲ ਤੁਹਾਡੀ ਖਬਰ ਚੱਲੀ ਹੈ ਜੀ?
ਦੇਖੋ ਦੇਖੋ, ਮੇਰੀ ਗੱਲ ਸੁਣੋ। ਕੱਲੀ ਜੇ ਤੁਸੀਂ ਕਹੋ ਵੀ ਕੱਲੀ ਸਰਕਾਰ ਕਰੇ ਜਾਂ ਅਸੀਂ ਅਫੀਸ਼ੀਅਲ ਇਹ ਜਾ ਕੇ ਕਰੀਏ, ਤਾਂ ਇਹ ਪੋਸੀਬਲ ਨਹੀਂ ਹੈ। ਇਹਦੇ ਵਿੱਚ ਤੁਹਾਨੂੰ, ਸਾਡਾ ਆਮ ਪਬਲਿਕ ਨੂੰ, ਸਾਰੀ ਜਨਤਾ ਨੂੰ ਸਾਡਾ ਸਾਥ ਦੇਣਾ ਪਊਗਾ। ਜੇ ਤੁਸੀਂ ਇਸ ਤੇ ਰਿਲੇਟਡ ਜੋ ਵੀ ਤੁਹਾਡੇ ਆਲੇ ਦੁਆਲੇ ਕੋਈ ਗਲਤ ਹੋ ਰਿਹਾ, ਜੇ ਉਸ ਦਾ ਤੁਸੀਂ ਸਾਨੂੰ ਇਨਫੋਰਮੇਸ਼ਨ ਹੀ ਨਹੀਂ ਦਿਓਗੇ ਤੇ ਅਸੀਂ ਉਸ ਤੇ ਕਾਰਵਾਈ ਕਿਸ ਤਰ੍ਹਾਂ ਕਰ ਸਕਦੇ ਹਾਂ?
ਨਹੀਂ ਤੁਸੀਂ ਤਾਂ ਜੋ ਨਹੀਂ ਨਹੀਂ
ਤੁਸੀਂ ਇੱਕ ਇੱਕ ਮਿੰਟ, ਤੁਸੀਂ ਕਿਤੇ ਕਿਤੇ ਇਸ ਬਾਰੇ ਕਿਸੇ ਨੂੰ ਇਨਫੋਰਮੇਸ਼ਨ ਦਿੱਤੀ? ਤੁਸੀਂ ਕਿਸੇ ਪੁਲਿਸ ਸਟੇਸ਼ਨ ਦੇ ਵਿੱਚ ਕੰਪਲੇਂਟ ਦਿੱਤੀ?
ਨਹੀਂ ਡਾਕਟਰ ਸਾਹਿਬ, ਕਾਹਦੀ ਕੰਪਲੇਂਟ ਜੀ?
ਇਸ ਚੀਜ਼ ਦੇ ਵਿੱਚ ਤੁਹਾਨੂੰ ਦਿਖ ਰਹੀ ਹੈ ਚੀਜ਼ ਹੈ, ਜੇ ਤੁਸੀਂ ਹੁਣ ਦੱਸ ਰਹੇ ਹੋ, it means you are the live witness, ਤੁਸੀਂ ਦੇਖਿਆ, ਤੁਸੀਂ ਮੌਕੇ ਦੇ ਅਧਿਕਾਰੀਆਂ ਨੂੰ ਦੱਸੋ ਤੁਸੀਂ।
ਨਹੀਂ, ਮੈਨੂੰ ਇੰਨੀ ਅੰਗਰੇਜ਼ੀ ਨਹੀਂ ਆਉਂਦੀ। ਡਾਕਟਰ ਸਾਹਿਬ ਮੇਰੀ ਗੱਲ ਸੁਣੋ, ਮੇਰੀ ਸੁਣੋਗੇ? ਮੇਰੀ ਸੁਣੋਗੇ?
ਹਾਂਜੀ ਹਾਂਜੀ, ਦੱਸੋ ਦੱਸੋ ਦੱਸੋ।
ਵੀ ਤੁਹਾਨੂੰ ਨਹੀਂ ਪਤਾ ਵੀ ਦੀਵਾਲੀ ਵੇਲੇ ਮਹੀਨਾ ਮਹੀਨਾ ਪਹਿਲਾਂ ਜਿਹੜਾ ਉਹ ਜ਼ਹਿਰੀਲੀਆਂ ਮਠਾਈਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ, ਦੁਕਾਨਾਂ ਦੇ ਢੇਰ ਲਾ ਲਾ ਵੇਚੀਆਂ ਜਾਂਦੀਆਂ। ਤੁਸੀਂ ਤਾਂ ਜਿਹੜੇ ਤੁਸੀਂ ਚਾਹੇ ਸਿਵਲ ਸਰਜਨ ਹੋਗੇ, ਚਾਹੇ ਸਰ ਤੁਸੀਂ ਮਾਫ ਕਰਨਾ ਮੁਲਾਜ਼ਮ ਵੀ ਖੜੇ ਨਾਲ, ਚਾਹੇ ਤੁਸੀਂ ਫੂਡ ਸੇਫਟੀ ਇੰਸਪੈਕਟਰ ਹੋਗੇ, ਚਾਹੇ ਤੁਹਾਡਾ ਕੋਈ ਮਹਿਕਮਾ ਹੋ ਗਿਆ, ਉਦੋਂ ਤਾਂ ਤੁਸੀਂ ਪਤਾ ਨਹੀਂ ਬਾਈ ਕਿਹੜੀਆਂ ਖੁੱਡਾਂ 'ਚ ਵੜ ਜਾਂਦੇ ਹੋ। ਤੁਸੀਂ ਨਾਲ ਦੀ ਨਾਲ ਦੀਵਾਲੀ ਤੋਂ 3 ਦਿਨ 4 ਦਿਨ ਪਹਿਲਾਂ ਤੁਸੀਂ ਥਿਆਉਂਦੇ ਨਹੀਂ ਵੀ ਕਿੱਥੇ ਹੋ ਕਿੱਥੇ ਨਹੀਂ, ਤੁਸੀਂ ਉਦੋਂ ਕਿੱਥੇ ਗਏ? ਆਹ ਮੇਰੇ ਦੋ ਡਰਮ ਫੜ ਲਿਆ ਅੱਗੇ, ਮੈਂ ਸਰਫ ਨਾਲ ਦਾ ਭਾਂਡਾ ਧੋਈ ਜਾਣਾ, ਲੈ ਚਲੋ ਜਿੱਥੇ ਲਿਜਾਣਾ। ਇੱਥੇ ਸਾਡੇ ਵਰਗਿਆਂ ਦੇ ਬਸ ਤੁਸੀਂ ਚੜਨ ਜਾਣਦੇ ਹੋ ਵੀ ਠੀਕ ਆ, ਪੁਲਿਸ ਲਿਆਂਦੀ ਆ, ਉਹ ਲਿਆਂਦਾ, ਆਹ ਲਿਆਂਦਾ, ਨਾ ਤੋਂ
ਆ ਨਹੀਂ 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 ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਗੱਡੀ 'ਚ ਚਲੋ ਚਲੋ ਚਲੋ। ਇੱਥੇ ਅਸੀਂ, ਤੁਸੀਂ ਮੁਲਾਜ਼ਮ ਹੋਰ ਬੁਲਾਓ, ਉੱਥੇ ਇਹਨਾਂ ਦਾ ਸਮਾਨ ਲੈ ਕੇ ਜਾਣਗੇ ਨਾਲ ਨਾਲੇ ਉੱਥੇ।
ਸਮਾਨ ਲਿਓ।
ਹਾਂਜੀ, ਕੋਈ ਨਹੀਂ ਨਹੀਂ ਨਹੀਂ, ਤੁਸੀਂ ਚਲੋ।
ਇਹਨਾਂ ਨੂੰ ਹਟਾ ਲਓ। ਮੈਂ ਜੇ ਕਿਸੇ ਨੇ ਹੱਥ ਲਾਇਆ ਮੈਂ ਨਾਸਾਂ 'ਚ ਲਹੂ ਕੱਢ ਦੂੰਗਾ ਮਾਰ ਕੇ।
ਨਹੀਂ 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 ਨਹੀਂ, ਚਲੋ। ਦੇਖ, ਤੁਸੀਂ ਧਮਕੀ ਨਹੀਂ ਦੇ ਸਕਦੇ।
ਧਮਕੀ ਨਹੀਂ ਦੇਗਾ ਤਾਂ
ਚਲੋ ਚਲੋ, ਬਿਠਾਓ ਇਹਨਾਂ ਨੂੰ।
ਬਿਠਾਓ ਗੱਡੀ 'ਚ।
ਚਲੋ ਲਓ, ਤੁਸੀਂ ਬੈਠੋ ਮੁਲਾਜ਼ਮ ਸਾਹਿਬ, ਬੈਠੋ। ਇਹਦਾ ਸਮਾਨ ਲਓ ਸਾਰਾ ਤੇ ਪੁਲਿਸ ਸਟੇਸ਼ਨ 'ਚ ਪਹੁੰਚਦਾ ਕਰੋ। ਇਹਦੇ ਸੈਂਪਲ ਲੈਣੇ ਆਪਾਂ ਉੱਥੇ।
ਸਮਾਨ ਲੈ ਕੇ ਮੈਂ
ਇਹਦਾ ਤੁਸੀਂ ਹਾਂ ਸਮਾਨ ਲਓ ਇਹਦਾ ਸਾਰਾ ਤੇ ਉੱਥੇ ਪੁਲਿਸ ਸਟੇਸ਼ਨ ਭੇਜੋ।
ਸਮਾਨ ਲੈ ਲਓ, ਸਮਾਨ ਲੈ ਲਓ।
ਉਸ ਤੋਂ ਬਾਅਦ ਇਹਦੇ ਸੈਂਪਲ ਕਲੈਕਟ ਕਰਨੇ ਆ।
ਠੀਕ ਹੈ ਜੀ, ਆ ਸਾਰਾ ਕੁਝ ਕਰੇ ਸਾਡੇ ਹੱਥ ਤੋਂ।
ਨਹੀਂ ਨਹੀਂ, ਸਮਾਨ ਨਾਲ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੱਥ ਲਾਉਣਾ, ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ।
ਗਾਹ ਭਾਸ਼ਣ ਦੇ ਵੀ ਕਿਹਾ ਕੀ ਕਰਦਾ।
ਇਹ ਲਓ ਸਮਾਨ ਸਾਰਾ ਮੁਲਾਜ਼ਮ ਸਾਹਿਬ, ਰੱਖੋ ਗੱਡੀ ਦੇ ਵਿੱਚ।
ਅਸੀਂ ਦੇਖੋ ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੀਦਾ,
ਤੁਸੀਂ ਆ ਇਹਨਾਂ ਦਾ ਬਾਈਕ ਵੀ ਨਾਲ ਹੀ ਲੈ ਕੇ ਜਾਣਾ ਸਰ।
ਇਹ ਮਾੜੀ ਗੱਲ ਹੈ,
ਗੱਡੀ 'ਚ ਸਮਾਨ ਰੱਖੋ ਤੇ ਇਹਨੂੰ ਨਾਲ ਲੈ ਕੇ ਆਓ।
ਜ਼ਹਿਰ ਪਿਆਉਂਦਾ ਲੋਕਾਂ ਨੂੰ ਜੀ।
ਤੁਸੀਂ ਬੇਫਿਕਰ ਰਹੋ, ਸੈਂਪਲ ਕਲੈਕਟ
ਠੀਕ ਹੈ ਜੀ, ਧੰਨਵਾਦ ਤੁਹਾਡਾ ਬਾਈ।
ਜੇ ਤੁਹਾਡੇ ਵਰਗੇ ਲੋਕ ਅੱਗੇ ਆਉਣਗੇ,
ਕਰ ਗਏ ਕਾਰਵਾਈ ਕੀਤੀ।
ਹਾਂਜੀ,
ਸਾਨੂੰ ਕਿਸੇ ਗਲਤ ਦੀ ਸੂਚਨਾ ਦੇਣਗੇ, ਅਸੀਂ ਫੇਰ ਹੀ ਕਾਰਵਾਈ ਕਰ ਸਕਦੇ ਹਾਂ।
ਬਿਲਕੁਲ ਨਹੀਂ, ਧੰਨਵਾਦ
ਬਟ ਇੱਕ ਚੀਜ਼,
ਧੰਨਵਾਦ। ਪਹਿਲੀ ਤਾਂ ਗੱਲ ਵੀਰੇ ਵੀ ਸਾਡੇ ਕਹਿਣੇ ਤੇ ਤੁਸੀਂ ਆ ਗਏ।
ਤੁਸੀਂ ਜਿਹੜਾ ਆਏ ਆ ਫੜ ਕੇ ਲਗਾਏ ਆ, ਇਹ ਤਾਂ
ਤੁਸੀਂ ਇੱਕ ਮੇਰੀ ਬੇਨਤੀ ਸੁਣੋ, ਪਰ ਕਿਸੇ ਨੇ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ, ਠੀਕ ਹੈ?
ਨਹੀਂ ਲੈਂਦੇ, ਕੋਈ ਗੱਲ ਨਹੀਂ, ਬਸ ਤੁਸੀਂ ਲੈ ਕੇ ਚੱਲੋ, ਅਸੀਂ
ਇਹਨੂੰ ਲੈ ਕੇ ਜਾਓ।
ਹੁਣ ਤਾਂ ਹੋਣੇ ਵੀ ਚਾਹੀਦੇ ਤੁਹਾਡੇ ਵਰਗੇ ਜਿਹੜੇ ਪਹਿਲੀ ਗੱਲ ਤੇ ਵੀ ਬੰਦਾ ਗੱਲ ਸੁਣ ਲੈਂਦਾ ਪਹਿਲੀ।
ਜਿਹੜੀ ਵੀ ਹਾਂਜੀ, ਨਹੀਂ ਨਹੀਂ, ਆਪਣੀ ਸਿਹਤ ਸਭ ਤੋਂ ਜ਼ਰੂਰੀ ਹੈ।
ਹਾਂਜੀ ਹਾਂਜੀ।
ਖਾਣ ਵਾਲੇ ਪਦਾਰਥਾਂ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਛੇੜਛਾੜ ਨਹੀਂ ਹੋਣੀ ਚਾਹੀਦੀ, ਠੀਕ ਹੈ?
ਨਹੀਂ ਹੋਣੀ ਚਾਹੀਦੀ।
ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਮੁਲਾਜ਼ਮ ਸਾਹਿਬ, ਇਹਨਾਂ ਦਾ ਉਹ ਵਹੀਕਲ ਲੈ ਕੇ ਜਾਓ। ਨਹੀਂ ਨਹੀਂ ਨਹੀਂ,
ਬਾਈ ਆਪਾਂ ਉਹ ਕਰਕੇ ਇਹਨਾਂ ਨੂੰ ਆਪਾਂ
ਮੋਟਰਸਾਈਕਲ ਅਸੀਂ ਨਾਲ ਲੈ ਆਉਣੇ ਜੀ
ਤੁਸੀਂ
ਕਾਰਵਾਈ ਕਰਾਂਗੇ।
ਮੋਟਰ।
ਨਹੀਂ ਨਹੀਂ, ਇਹ ਮੁਲਾਜ਼ਮ ਲੈ ਕੇ ਆਉਣਗੇ ਬਾਈਕ, ਅਸੀਂ ਇਹਨਾਂ ਨੂੰ ਪੁਲਿਸ ਸਟੇਸ਼ਨ ਪਹੁੰਚਦਾ ਕਰਦੇ ਹਾਂ।
ਬਸ ਲੈ ਜੀ।
ਚਲੋ ਸਰ, ਆਓ ਇਹਨਾਂ ਨੂੰ ਉੱਪਰ।